ਮੈਂ ਰਹਿਣ ਬਸੇਰੇ ਕਦੇ ਸ਼ੋਅ ਲਈ ਨਹੀਂ ਲਾਏ, ਮੈਂ ਲਾਉਣਾ ਹੁੰਦਾ ਜ਼ਰੂਰਤ ਦੇ ਮੁਤਾਬਕ, ਜਿੱਥੇ ਮੈਨੂੰ ਲੱਗਦਾ ਵੀ ਇਹ ਇੱਥੇ ਲੋੜ ਹੈਗੀ ਆ।
ਹਾਂ। ਹੂੰ। ਇੱਥੇ ਲੋੜ ਆ।
ਆਪਾਂ ਆਸੇ ਪਾਸੇ ਪੋਲ ਦੇ ਉੱਪਰ ਲਾਏ ਆ।
ਹਾਂ।
ਮੈਂ ਦੋ ਤਿੰਨ ਸੌ ਰਹਿਣ ਬਸੇਰਾ ਹੋਊ ਆਪਣੇ ਆਸੇ ਘਰ ਦੇ ਨਾਲ ਨਾਲ ਹੀ ਲੱਗਿਆ ਹੋਇਆ, ਚਾਹੇ ਉਹ ਘਰ ਦੇ ਅੰਦਰ ਲਾ ਲਓ, ਚਾਹੇ ਦਰੱਖਤਾਂ ਦੇ ਵਿੱਚ ਲਾ ਲਓ।
ਅੱਛਾ। ਹੂੰ।
ਪਹਿਲਾਂ ਇਹ ਥਾਂ ਜਮਾਂ ਜ਼ਮੀਨ ਹੀ ਸੀ, ਇੱਥੇ ਕੋਈ ਵੀ ਰੁੱਖ ਨਹੀਂ ਹੈਗਾ ਸੀ, ਕੋਈ ਵੀ ਪੰਛੀ ਨਹੀਂ ਆਉਂਦਾ ਸੀ।
ਹੂੰ। ਅੱਛਾ। ਹੂੰ।
ਫਿਰ ਜਿਵੇਂ ਜਿਵੇਂ ਆਪਾਂ ਬੂਟੇ ਲਾਏ ਆ, ਉੱਦਾਂ ਫਿਰ ਇਹਨਾਂ ਦੀ ਗਿਣਤੀ ਵਧੀ ਗਈ ਪੰਛੀਆਂ ਦੀ।
ਹੂੰ। ਹੂੰ।
ਕਿਸੇ ਪੰਛੀ ਨੂੰ ਕੋਈ ਦਰੱਖਤ ਵਧੀਆ ਲੱਗਦਾ, ਕਿਸੇ ਨੂੰ ਕੋਈ ਕਿਸੇ ਨੂੰ ਕੋਈ ਰਹਿਣ ਬਸੇਰਾ ਵਧੀਆ ਲੱਗਦਾ, ਉਹ ਤਾਂ ਆਉਂਦਾ।
ਹੂੰ। ਹੂੰ।
ਕਈ ਪੰਛੀ ਲਈ ਆਪਾਂ ਜਿਵੇਂ ਹੁਣ ਮੰਨ ਲਓ ਟਿੱਬਿਆਂ ਦੇ ਵਿੱਚ ਰਹਿੰਦੇ ਸੀ ਜਿਹੜੇ, ਉਹਨਾਂ ਦੇ ਲਈ ਆਪਾਂ ਰਹਿਣ ਬਸੇਰੇ ਲਾਏ ਸੀ।
ਹੂੰ। ਹੂੰ।
ਜਿਵੇਂ ਹੁਣ ਘਰੇਲੂ ਚਿੜੀਆਂ ਛੱਤਾਂ ਦੇ ਵਿੱਚ ਰਹਿੰਦੀਆਂ ਸੀ ਆਪਣੀਆਂ ਆਮ ਕੱਚੇ ਘਰਾਂ ਦੀਆਂ, ਉਹਨਾਂ ਦੇ ਵਿੱਚ ਉਹਨਾਂ ਲਈ ਵੀ ਆਪਾਂ ਰਹਿਣ ਬਸੇਰੇ ਲਾਏ।
ਹੂੰ।
ਸਿੰਧ ਚਿੜੀ ਸੀ ਜਿਹੜੀ, ਉਹ ਵੀ ਖੁੱਡਾਂ ਵਿੱਚ ਰਹਿੰਦੀ ਸੀ, ਉਹ ਵੀ ਆਪਾਂ ਆਪਣੇ ਨਲਾਇਕੀਆਂ ਕਰਕੇ ਖਤਮ ਹੋਈ ਸੀ, ਉਹਦੇ ਲਈ ਆਪਾਂ ਰਹਿਣ ਬਸੇਰੇ ਲਾਏ, ਉਹ ਵੀ ਵਾਪਸ ਆਉਣਾ ਸ਼ੁਰੂ ਹੋਈ।
ਹੂੰ। ਹਾਂ।
ਇੱਦਾਂ ਵੀ ਕੋਈ ਪੰਛੀ ਨੂੰ ਆਪਾਂ ਮਟੀਰੀਅਲ ਹੁੰਦਾ, ਜਿਵੇਂ ਬਿਜਲੀ ਦੀ ਗੱਲ ਕਰੀਏ, ਉਹਨੂੰ ਪਸੰਦੀਦਾ ਰੁੱਖ ਦਿੱਤਾ, ਉਹਨੂੰ ਮਟੀਰੀਅਲ ਦਿੱਤਾ।
ਹੂੰ।
ਮਟੀਰੀਅਲ ਦੇ ਵਿੱਚ ਜਿਵੇਂ ਗੰਨਾ ਹੋ ਗਿਆ, ਬਾਜਰਾ ਹੋ ਗਿਆ, ਫਿਰ ਜਿਵੇਂ ਸਰਕੰਡਾ ਹੋ ਗਿਆ, ਬਾਂਸੀ ਹੋ ਗਈ, ਟੇਲਰ ਬਰਡ ਹੋ ਗਿਆ, ਉਹ ਪੱਤਿਆਂ ਨੂੰ ਜੋੜ ਕੇ ਬਣਾਉਂਦਾ।
ਹੂੰ। ਹਾਂ।
ਜਿਵੇਂ ਆਹ ਦੋ ਪੱਤੇ ਆ, ਇਹਨਾਂ ਨੂੰ ਉਹਨੇ ਜੋੜ ਲੈਣਾ, ਥੋੜ੍ਹੀ ਬਹੁਤ ਘਾਹ ਫੂਸ ਲਿਆ ਕੇ ਉਹਨੇ ਇਕੱਠਾ ਕਰ ਲੈਣਾ।
ਹਾਂ। ਹਾਂ। ਅੱਛਾ।
ਜਿੰਨੇ ਪੰਛੀ ਚਾਹੀਦੇ ਸੀ ਉਨੇ ਪੰਛੀ ਤਾਂ ਹੈ ਹੀ ਨਹੀਂ।
ਹੂੰ।
ਜ਼ਿਆਦਾਤਰ ਪੰਛੀ ਦੇਖੋ ਆਪਾਂ ਕੈਮੀਕਲ ਖੇਤੀ ਜਦੋਂ ਤੋਂ ਕਰਨ ਲੱਗੇ ਹਾਂ, ਉਦੋਂ ਤੋਂ ਪੰਛੀਆਂ ਦੀ ਗਿਣਤੀ ਘਟੀ ਹੈ। ਜਦੋਂ ਤੋਂ ਆਪਾਂ ਰੁੱਖਾਂ ਦੀ ਕਟਾਈ ਕਰਨ ਲੱਗੇ ਹਾਂ ਜਾਂ ਆਪਾਂ ਕੱਚੇ ਘਰ ਪੱਕੇ ਕਰ ਲਏ, ਉਦੋਂ ਤੋਂ, ਜਾਂ ਟਿੱਬਿਆਂ ਦੇ ਵਿੱਚ ਜਿਹੜੇ ਪੰਛੀ ਰਹਿੰਦੇ ਸੀ, ਉਦੋਂ ਤੋਂ ਪੰਛੀਆਂ ਦੀ ਗਿਣਤੀ ਘਟੀ ਹੈ।
ਹੂੰ। ਹੂੰ।
ਹੂੰ।
ਕਾਰਨ ਕੀ ਆ? ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਵੀ ਸਾਡੇ ਘਰੇ ਆਉਂਦੇ ਨਹੀਂ ਪੰਛੀ।
ਅਸਲ ਵਿੱਚ ਨਾ ਜੀ, ਮੈਂ ਕਈਆਂ ਦਾ ਤਾਂ ਚੋਗਾ ਪਾਉਣ ਦਾ ਢੰਗ ਨਹੀਂ ਸਹੀ ਹੁੰਦਾ। ਕੋਈ ਇਹੋ ਜਿਹੀ ਜਿਵੇਂ ਡੂੰਘਾਈ ਵਾਲੀ ਜਗ੍ਹਾ 'ਤੇ ਚੋਗਾ ਪਾ ਦਿੰਦੇ ਆ, ਆਸੇ ਪਾਸੇ ਪੰਛੀ ਨੂੰ ਦੀਂਹਦਾ ਨਹੀਂ ਹੁੰਦਾ, ਨਾ ਪਾਣੀ ਪੀਣ ਆਉਂਦੇ ਆ, ਉੱਦਾਂ ਹੀ ਚੋਗਾ ਰਹਿ ਜਾਂਦਾ, ਉੱਦਾਂ ਹੀ ਪਾਣੀ ਪਿਆ ਰਹਿ ਜਾਂਦਾ।
ਅੱਛਾ, ਕਿਵੇਂ? ਹੂੰ।
ਮਨੁੱਖ ਜਿਹੜਾ ਹੈਗਾ ਉਹ ਜੇ ਇਸ ਧਰਤੀ 'ਤੇ ਨਹੀਂ ਰਹੂਗਾ ਤਾਂ ਜੀਵ ਜੰਤੂਆਂ ਦਾ ਸਰ ਸਕਦਾ, ਪਰ ਜੇ ਪੰਛੀ ਘੱਟ ਗਏ ਜਾਂ ਜੀਵ ਜੰਤੂ ਹੋਰ ਘੱਟ ਗਏ ਆਪਣੇ, ਜਾਂ ਰੁੱਖ ਘੱਟ ਗਏ ਜਾਂ ਖਤਮ ਹੋ ਗਏ, ਤਾਂ ਬੰਦਾ ਨਹੀਂ ਬਚ ਸਕਦਾ।
ਹੂੰ। ਹਾਂ। ਹੂੰ।
ਦੇਖੋ ਜੀ, ਤੇਤੀ ਪਰਸੈਂਟ ਜੰਗਲ ਲੋੜੀਂਦਾ ਸੀ ਇਹਨਾਂ ਲਈ, ਦੋ ਢਾਈ ਪਰਸੈਂਟ ਰਹਿ ਗਿਆ ਹੁਣ, ਉਹਦੇ ਵਿੱਚ ਵੀ ਪਹਾੜੀ ਕਿੱਕਰ ਖੜ੍ਹੀ ਹੈ।
ਹਾਂ। ਹੂੰ।
ਬੰਦੇ ਨੂੰ ਬੰਦਾ ਬਣ ਕੇ ਹੀ ਰਹਿਣਾ ਚਾਹੀਦਾ ਇਸ ਧਰਤੀ 'ਤੇ, ਜੀਓ ਅਤੇ ਜਿਉਣ ਦਿਓ ਵਾਲਾ ਕੰਸੈਪਟ ਅਪਣਾਉਣਾ ਚਾਹੀਦਾ।
ਹੂੰ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਪਿਛਲੇ ਲੰਮੇ ਸਮੇਂ ਤੋਂ ਪੰਛੀਆਂ ਨੂੰ ਬਚਾਉਣ ਦੀ, ਵਾਤਾਵਰਨ ਨੂੰ ਬਚਾਉਣ ਦੀ ਵੱਖ-ਵੱਖ ਤਰ੍ਹਾਂ ਦੇ ਲੋਕ ਮੁਹਿੰਮਾਂ ਚਲਾ ਰਹੇ ਨੇ। ਬਹੁਤ ਸਾਰੀਆਂ ਮੁਹਿੰਮਾਂ ਤਾਂ ਆਪਾਂ ਦੇਖਦੇ ਹਾਂ ਕਿ ਇੱਦਾਂ ਹੀ ਕੁਝ ਦਿਨਾਂ ਦੇ ਲਈ ਸਾਡੇ ਸਾਹਮਣੇ ਆਉਂਦੀਆਂ ਅਤੇ ਉਹ ਕੁਝ ਦਿਨਾਂ ਬਾਅਦ ਗਾਇਬ ਹੋ ਜਾਂਦੀਆਂ, ਪਰ ਕੁਝ ਕੁ ਲੋਕ ਲਗਾਤਾਰ ਲੱਗੇ ਹੋਏ ਨੇ। ਉਹ ਉਹਨਾਂ ਦੀ ਮਿਹਨਤ ਦੀ ਵਜ੍ਹਾ ਨਾਲ ਅੱਜ ਆਪਾਂ ਦੇਖਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਹੀ, ਕੁਛ ਇਲਾਕਿਆਂ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਪੰਛੀ ਆ ਜਿਹੜੇ ਉਹ ਦੁਬਾਰਾ ਆਏ ਆ। ਤਾਂ ਅੱਜ ਆਪਾਂ ਪੰਛੀਆਂ ਬਾਰੇ ਗੱਲਬਾਤ ਕਰਨ ਦੇ ਲਈ ਦੁਬਾਰਾ ਫੇਰ ਧੌਲਾ ਪਿੰਡ ਦੇ ਵਿੱਚ ਆਏ ਹਾਂ, ਜਿੱਥੇ ਬਾਈ ਜੀ ਹੁਣੀ ਸਾਡੇ ਨਾਲ ਗੱਲ ਕਰਨਗੇ, ਸੰਦੀਪ ਹੁਣੀ, ਜਿਹੜੇ ਲੰਮੇ ਸਮੇਂ ਤੋਂ ਪੰਛੀਆਂ ਦੇ ਮੁੜ ਵਸੇਵੇ ਲਈ ਬੜੀਆਂ ਵੱਡੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੰਦੀਪ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ ਬਾਈ ਜੀ, ਤੁਹਾਡਾ ਤੇ duniya channel ਦੀ ਪੂਰੀ ਟੀਮ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਉਹ ਦੂਜੀ ਵਾਰ ਸਾਡੇ ਵਿਹੜੇ ਆਏ।
ਜੀ ਹੂੰ ਮੈਂ ਸੰਦੀਪ ਵੀਰੇ ਪਹਿਲਾਂ ਤਾਂ ਸ਼ੁਰੂਆਤ ਇਹੀ ਕਰਨੀ ਚਾਹੁੰਦਾ ਵੀ ਇੱਕ ਬੰਦੇ ਦੇ ਮਨ 'ਚ ਇਹ ਚਿਣਗ ਆਉਂਦੀ ਕਿਵੇਂ ਆ, ਜਿਵੇਂ ਤੁਹਾਡੇ ਮਨ 'ਚ ਆਈ ਹਨਾ, ਵੀ ਕਿਵੇਂ ਆਈ ਕਿ ਹਾਂ ਯਾਰ ਪੰਛੀਆਂ ਲਈ ਕੰਮ ਕਰਨਾ ਚਾਹੀਦਾ ਮੈਨੂੰ?
ਅਸਲ ਵਿੱਚ ਨਾ ਬਈ ਪਹਿਲਾਂ ਸ਼ੁਰੂ ਤੋਂ ਮੇਰਾ ਰੁਝਾਨ ਹੈਗਾ ਸੀ ਪੰਛੀਆਂ ਵੱਲ ਅਤੇ ਮੈਨੂੰ ਚੰਗੇ ਲੱਗਦੇ ਸੀ ਕਬੂਤਰ, ਬਹੁਤ ਵਧੀਆ ਲੱਗਦੇ ਹੁੰਦੇ ਸੀ।
ਹੂੰ ਅੱਛਾ।
ਅਤੇ ਫਿਰ ਹੌਲੀ ਹੌਲੀ ਮੈਂ ਸਟੱਡੀ ਦੇ ਵਿੱਚ ਪੈ ਗਏ, ਥੋੜ੍ਹਾ ਘਟਿਆ।
ਹੂੰ
ਫਿਰ ਦੋ ਹਜ਼ਾਰ ਤਿੰਨ ਦੀ ਗੱਲ ਹੈ, ਸਾਡੇ ਸਰ ਹੁੰਦੇ ਸੀ ਸੁਖਵੰਤ ਸਿੰਘ ਜੀ।
ਓਕੇ।
ਸੁਖਵੰਤ ਸਿੰਘ ਜੀ ਸਾਨੂੰ ਐਨ ਐਸ ਐਸ ਦੇ ਸਾਡੇ ਇੰਚਾਰਜ ਸੀ।
ਹੂੰ
ਉਹਨਾਂ ਨੇ ਪਲਾਂਟੇਸ਼ਨ ਨਾਲ ਸਾਨੂੰ ਫੇਰ ਜੋੜਿਆ।
ਹੂੰ
ਇੱਦਾਂ ਹੀ ਜਦੋਂ ਮੇਰਾ ਜਨਮ ਦਿਨ ਆਇਆ, ਮੈਂ ਜਨਮ ਦਿਨ ਦੀ ਖੁਸ਼ੀ ਵਿੱਚ ਬੂਟੇ ਲਾਏ।
ਹੂੰ ਅੱਛਾ।
ਫਿਰ ਹੌਲੀ ਹੌਲੀ ਸੋਚਦਾ ਗਿਆ ਵੀ ਪਹਿਲਾਂ ਪੰਛੀ ਬਹੁਤ ਜ਼ਿਆਦਾ ਹੁੰਦੇ ਸੀ, ਵੀ ਹੁਣ ਘੱਟ ਕਿਉਂ ਨੇ?
ਹੂੰ
ਇਹਦੇ ਕਰਕੇ ਪੰਛੀ ਹੌਲੀ ਹੌਲੀ ਵਧਣੇ ਸ਼ੁਰੂ ਹੋ ਗਏ।
ਹੂੰ
ਜਦੋਂ ਅਸੀਂ ਉਹਨਾਂ ਵੱਲ ਧਿਆਨ ਦੇਣਾ ਸ਼ੁਰੂ ਕਰਤਾ, ਰੁੱਖ ਲਾਉਣੇ ਸ਼ੁਰੂ ਕਰਤੇ, ਅਤੇ ਫਿਰ ਜਦੋਂ ਐਂ ਲੱਗਿਆ ਵੀ ਹਜੇ ਵੀ ਪੰਛੀ ਬਹੁਤ ਸਾਰੇ ਇੱਦਾਂ ਦੇ ਆ ਵੀ ਜਿਹੜੇ ਨਹੀਂ ਆ ਰਹੇ, ਫਿਰ ਅਸੀਂ ਉਹ ਪੰਛੀਆਂ ਨੂੰ ਲਿਆਉਣ ਦੇ ਲਈ ਰਹਿਣ ਬਸੇਰੇ ਲ ਸ਼ੁਰੂ ਕੀਤੇ।
ਹੂੰ ਹੂੰ ਓਕੇ।
ਪਹਿਲੋਂ ਪਹਿਲ ਜੀ ਸਾਨੂੰ ਰਿਜ਼ਲਟ ਘੱਟ ਮਿਲਿਆ, ਫਿਰ ਹੌਲੀ ਹੌਲੀ ਜਿਵੇਂ ਤਜਰਬਾ ਵੱਧਦਾ ਗਿਆ, ਸਾਨੂੰ ਰਿਜ਼ਲਟ ਮਿਲੀ ਗਿਆ।
ਹੂੰ ਹੂੰ ਕਿੰਨੇ ਸਾਲ ਤੋਂ ਲਗਾਤਾਰ ਇਹ ਕੰਮ ਕਰ ਰਹੇ ਹੋ?
ਤੁਸੀਂ ਦੇਖ ਲਓ ਵੀ ਆਪਾਂ ਜੇ ਲਾਈਏ ਜੀ ਊਂ ਤਾਂ ਦੋ ਹਜ਼ਾਰ ਅੱਠ ਦੇ ਵਿੱਚ ਅਸੀਂ ਟੀਮ ਪ੍ਰੋਪਰ ਬਣਾ ਕੇ ਸ਼ੁਰੂ ਕੀਤਾ ਸੀ, ਪਰ ਵੈਸੇ ਜੇ ਆਪਾਂ ਇਕੱਲੇ ਤੌਰ 'ਤੇ ਲਾਈਏ ਸ਼ੁਰੂ ਤੋਂ ਹੀ ਆ ਜੀ।
ਅੱਛਾ। ਹੂੰ ਹੂੰ ਬਚਪਨ ਤੋਂ ਹੀ ਲੱਗੇ ਹੋਏ ਹੋ।
ਹਾਂਜੀ ਹਾਂਜੀ ਹਾਂਜੀ
ਅੱਛਾ ਸੰਦੀਪ, ਜਿਵੇਂ ਆਪਣੇ ਘਰ ਦੇ ਵਿੱਚ ਦੇਖਦੇ ਆ ਨਾ, ਬਹੁਤ ਸਾਰਾ ਮਾਹੌਲ ਇੱਦਾਂ ਦਾ ਬਣਿਆ ਹੋਇਆ ਵੀ ਪੰਛੀਆਂ ਦੀ ਚੀਂ ਚੀਂ ਸੁਣੀ ਜਾਂਦੀ ਹੈ ਲਗਾਤਾਰ ਹੁਣ ਵੀ ਆਪਾਂ ਨੂੰ ਹਨਾ, ਬਹੁਤ ਸਾਰੇ ਆਲ੍ਹਣੇ ਆ।
ਜੀ।
ਤੇ ਪਹਿਲਾਂ ਤਾਂ ਮੈਂ ਤੁਹਾਡੇ ਘਰ ਤੋਂ ਹੀ ਜਾਣਨਾ ਚਾਹੂੰਗਾ ਕਿੰਨੇ ਆਲ੍ਹਣੇ ਨੇ ਤੇ ਕਿੰਨੇ ਕੁ ਪੰਛੀ ਆ, ਕਿੰਨੇ ਕੁ ਤਰ੍ਹਾਂ ਦੇ ਇੱਥੇ?
ਅਸਲ ਵਿੱਚ ਬਾਈ ਜੀ ਆਪਣੇ ਨਾ ਪਹਿਲਾਂ ਇਹ ਥਾਂ ਜਮਾਂ ਜ਼ਮੀਨ ਹੀ ਸੀ, ਇੱਥੇ ਕੋਈ ਵੀ ਰੁੱਖ ਨਹੀਂ ਹੈਗਾ ਸੀ, ਕੋਈ ਵੀ ਪੰਛੀ ਨਹੀਂ ਆਉਂਦਾ ਸੀ।
ਹੂੰ। ਅੱਛਾ। ਹੂੰ।
ਫਿਰ ਜਿਵੇਂ ਜਿਵੇਂ ਆਪਾਂ ਬੂਟੇ ਲਾਏ ਆ, ਉੱਦਾਂ ਫਿਰ ਇਹਨਾਂ ਦੀ ਗਿਣਤੀ ਵਧੀ ਗਈ ਪੰਛੀਆਂ ਦੀ।
ਹੂੰ। ਹੂੰ।
ਕਿਸੇ ਪੰਛੀ ਨੂੰ ਕੋਈ ਦਰੱਖਤ ਵਧੀਆ ਲੱਗਦਾ, ਕਿਸੇ ਨੂੰ ਕੋਈ ਕਿਸੇ ਨੂੰ ਕੋਈ ਰਹਿਣ ਬਸੇਰਾ ਵਧੀਆ ਲੱਗਦਾ, ਉਹ ਤਾਂ ਆਉਂਦਾ।
ਹੂੰ। ਹੂੰ।
ਕਈ ਪੰਛੀ ਲਈ ਆਪਾਂ ਜਿਵੇਂ ਹੁਣ ਮੰਨ ਲਓ ਟਿੱਬਿਆਂ ਦੇ ਵਿੱਚ ਰਹਿੰਦੇ ਸੀ ਜਿਹੜੇ, ਉਹਨਾਂ ਦੇ ਲਈ ਆਪਾਂ ਰਹਿਣ ਬਸੇਰੇ ਲਾਏ ਸੀ।
ਹੂੰ। ਹੂੰ।
ਜਿਵੇਂ ਹੁਣ ਘਰੇਲੂ ਚਿੜੀਆਂ ਛੱਤਾਂ ਦੇ ਵਿੱਚ ਰਹਿੰਦੀਆਂ ਸੀ ਆਪਣੀਆਂ ਆਮ ਕੱਚੇ ਘਰਾਂ ਦੀਆਂ, ਉਹਨਾਂ ਦੇ ਵਿੱਚ ਉਹਨਾਂ ਲਈ ਵੀ ਆਪਾਂ ਰਹਿਣ ਬਸੇਰੇ ਲਾਏ।
ਹੂੰ।
ਸਿੰਧ ਚਿੜੀ ਸੀ ਜਿਹੜੀ, ਉਹ ਵੀ ਖੁੱਡਾਂ ਵਿੱਚ ਰਹਿੰਦੀ ਸੀ, ਉਹ ਵੀ ਆਪਾਂ ਆਪਣੇ ਨਲਾਇਕੀਆਂ ਕਰਕੇ ਖਤਮ ਹੋਈ ਸੀ, ਉਹਦੇ ਲਈ ਆਪਾਂ ਰਹਿਣ ਬਸੇਰੇ ਲਾਏ, ਉਹ ਵੀ ਵਾਪਸ ਆਉਣਾ ਸ਼ੁਰੂ ਹੋਈ।
ਹੂੰ। ਹਾਂ।
ਇੱਦਾਂ ਵੀ ਕੋਈ ਪੰਛੀ ਨੂੰ ਆਪਾਂ ਮਟੀਰੀਅਲ ਹੁੰਦਾ, ਜਿਵੇਂ ਬਿਜੜੇ ਦੀ ਗੱਲ ਕਰੀਏ, ਉਹਨੂੰ ਪਸੰਦੀਦਾ ਰੁੱਖ ਦਿੱਤਾ, ਉਹਨੂੰ ਮਟੀਰੀਅਲ ਦਿੱਤਾ, ਮਟੀਰੀਅਲ ਦੇ ਵਿੱਚ ਜਿਵੇਂ ਗੰਨਾ ਹੋ ਗਿਆ, ਬਾਜਰਾ ਹੋ ਗਿਆ, ਫਿਰ ਜਿਵੇਂ ਸਰਕੰਡਾ ਹੋ ਗਿਆ, ਬਾਂਸੀ ਹੋ ਗਈ, ਇੱਦਾਂ ਦੇ ਛੋਟੇ ਛੋਟੇ ਝਾੜਾਂ ਦੇ ਵਿੱਚੋਂ ਉਹ ਵੀ ਆਪਣੇ ਪੱਤੇ ਲੈ ਕੇ ਰਹਿਣ ਬਸੇਰਾ ਬਣਾਉਂਦੇ ਆ।
ਹੂੰ। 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 ਹੂੰ।
ਅਤੇ ਫਿਰ ਆ ਗਈ ਗੱਲ ਜਿਵੇਂ ਟੇਲਰ ਬਰਡ ਹੋ ਗਿਆ, ਉਹ ਪੱਤਿਆਂ ਨੂੰ ਜੋੜ ਕੇ ਬਣਾਉਂਦਾ।
ਹਾਂ।
ਜਿਵੇਂ ਆਹ ਦੋ ਪੱਤੇ ਆ, ਇਹਨਾਂ ਨੂੰ ਉਹਨੇ ਜੋੜ ਲੈਣਾ, ਥੋੜ੍ਹੀ ਬਹੁਤ ਘਾਹ ਫੂਸ ਲਿਆ ਕੇ ਉਹਨੇ ਇਕੱਠਾ ਕਰ ਲੈਣਾ।
ਹਾਂ। ਹਾਂ। ਅੱਛਾ। ਕਿਹੜੇ ਜ਼ਿਆਦਾ ਦਰਖਤ ਤੇ ਪੈਂਦਾ ਉਹ?
ਉਹ ਜ਼ਿਆਦਾ ਹਾਰ ਸ਼ਿੰਗਾਰ 'ਤੇ ਬਹੁਤ ਪਾਉਂਦਾ, ਪਿਲਕਣ ਦੇ ਵਿੱਚ ਵੀ ਪਾ ਲੈਂਦਾ, ਜਿਹੜੀ ਹਾਂਜੀ ਹਾਂਜੀ, ਵੀ ਦੋ ਪੱਤਿਆਂ ਨੂੰ ਉਹ ਸਿਉਂ ਸਕੇ, ਅਤੇ ਉਹ ਜਿਹੜੇ ਉਹਨੂੰ ਦੋ ਡਬਲ ਪੱਤੇ ਹੁੰਦੇ ਆ, ਉੱਥੇ ਉਹ ਬਣਾ ਲੈਂਦਾ।
ਅੱਛਾ, ਜਿਹਦੇ ਵੱਡੇ ਪੱਤੇ ਹੋਣ, ਥੋੜੇ ਸਖਤ ਹੋਣ, ਹਨਾ ਵੀ। ਹਾਂ। ਹਾਂ।
ਮੈਂ ਉਹਨੂੰ ਆਪਣੇ ਸੁਖਚੈਨ ਦੇ ਬੂਟੇ ਦੇ ਵਿੱਚ ਵੀ ਵੇਖਿਆ ਹੋਇਆ।
ਅੱਛਾ।
ਹਾਂਜੀ। ਮੈਂ ਰਹਿਣ ਬਸੇਰੇ ਕਦੇ ਸ਼ੋਅ ਲਈ ਨਹੀਂ ਲਾਏ, ਮੈਂ ਲਾਉਣਾ ਹੁੰਦਾ ਜ਼ਰੂਰਤ ਦੇ ਮੁਤਾਬਕ, ਜਿੱਥੇ ਮੈਨੂੰ ਲੱਗਦਾ ਵੀ ਇਹ ਇੱਥੇ ਲੋੜ ਹੈਗੀ ਆ।
ਹਾਂ। ਹੂੰ। ਇੱਥੇ ਲੋੜ ਆ।
ਆਪਾਂ ਆਸੇ ਪਾਸੇ ਪੋਲ ਦੇ ਉੱਪਰ ਲਾਏ ਆ।
ਹਾਂ।
ਮੈਂ ਦੋ ਤਿੰਨ ਸੌ ਰਹਿਣ ਬਸੇਰਾ ਹੋਊ ਆਪਣੇ ਆਸੇ ਘਰ ਦੇ ਨਾਲ ਨਾਲ ਹੀ ਲੱਗਿਆ ਹੋਇਆ, ਚਾਹੇ ਉਹ ਘਰ ਦੇ ਅੰਦਰ ਲਾ ਲਓ, ਚਾਹੇ ਦਰੱਖਤਾਂ ਦੇ ਵਿੱਚ ਲਾ ਲਓ।
ਅੱਛਾ। ਹੂੰ। ਹੂੰ।
ਹਾਂਜੀ।
ਜਿਵੇਂ ਕਈ ਵਾਰੀ ਕੁਛ ਲੋਕ ਇਹ ਵੀ ਕਹਿ ਦਿੰਦੇ ਆ ਵੀ ਜਿਹੜੀ ਚੀਜ਼ ਦੀ ਬਹੁਤਾਤ ਹੋ ਜੇ ਹਨਾ, ਫਿਰ ਉਹ ਸਾਡੇ ਰਹਿਣ ਲਈ ਵੀ ਔਖਾ ਕਰਦੀ ਆ।
ਹਾਂਜੀ।
ਇਹ ਤਾਂ ਨਹੀਂ ਹੈਗਾ ਵੀ ਪੰਛੀਆਂ ਦੀ ਬਹੁਤ ਜ਼ਿਆਦਾ ਬਹੁਤਾਤ ਹੋ ਜੂਗੀ, ਜੇ ਜੇ ਇੱਕ ਬੰਦਾ ਕਿਤੇ ਰਹਿ ਰਿਹਾ, ਉਹਦੀ ਰਿਹਾਇਸ਼ ਆ, ਤਾਂ ਉਹਨੂੰ ਪ੍ਰੋਬਲਮ ਆਊਗੀ?
ਅਸਲ ਵਿੱਚ ਜੀ ਬਹੁਤਾਤ ਤਾਂ ਹੋਈ ਨਹੀਂ ਹੈਗੀ, ਕਿਉਂਕਿ ਜਿੰਨੇ ਪੰਛੀ ਚਾਹੀਦੇ ਸੀ ਉਨੇ ਪੰਛੀ ਤਾਂ ਹੈ ਹੀ ਨਹੀਂ।
ਹੂੰ। ਹੂੰ।
ਜ਼ਿਆਦਾਤਰ ਪੰਛੀ ਦੇਖੋ, ਆਪਾਂ ਕੈਮੀਕਲ ਖੇਤੀ ਜਦੋਂ ਤੋਂ ਕਰਨ ਲੱਗੇ ਹਾਂ, ਉਦੋਂ ਤੋਂ ਪੰਛੀਆਂ ਦੀ ਗਿਣਤੀ ਘਟੀ ਹੈ। ਜਦੋਂ ਤੋਂ ਆਪਾਂ ਰੁੱਖਾਂ ਦੀ ਕਟਾਈ ਕਰਨ ਲੱਗੇ ਹਾਂ ਜਾਂ ਆਪਾਂ ਕੱਚੇ ਘਰ ਪੱਕੇ ਕਰ ਲਏ, ਉਦੋਂ ਤੋਂ, ਜਾਂ ਟਿੱਬਿਆਂ ਦੇ ਵਿੱਚ ਜਿਹੜੇ ਪੰਛੀ ਰਹਿੰਦੇ ਸੀ, ਉਦੋਂ ਤੋਂ ਪੰਛੀਆਂ ਦੀ ਗਿਣਤੀ ਘਟੀ ਹੈ।
ਹੂੰ। ਹੂੰ। ਹੂੰ।
ਅਤੇ ਉਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਬਹੁਤ ਵੱਧ ਜੂਗੀ। ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ, ਜਿਹੇ ਜਿਹੇ ਹਿਸਾਬ ਨਾਲ ਆਪਾਂ ਨੁਕਸਾਨ ਕੀਤਾ ਇਹਨਾਂ ਦਾ, ਉਹੋ ਜਿਹੇ ਹਿਸਾਬ ਨਾਲ ਪੰਛੀਆਂ ਦੀ ਗਿਣਤੀ ਇੰਨੀ ਨਹੀਂ ਵਧੀ ਹੋਈ।
ਹੂੰ। ਅੱਛਾ। ਪਹਿਲਾ ਦੂਜਾ ਸਟੈਪ ਹੀ ਆ ਵੀ ਜਿਹੜਾ ਵਾਪਸੀ ਆਉਣੀ ਸ਼ੁਰੂ ਹੋਇਆ ਹਾਲੇ ਤਾਂ।
ਹਾਂਜੀ ਹਾਂਜੀ, ਹਜੇ ਤਾਂ ਬਹੁਤ ਸਾਰੀਆਂ ਨਸਲਾਂ ਇੱਦਾਂ ਦੀਆਂ, ਜਿਵੇਂ ਹੁਣ ਬ੍ਰਾਹਮਣੀ ਮੈਨਾ ਵਾਪਿਸ ਆਉਣੀ ਸ਼ੁਰੂ ਹੋਈ ਆ, ਉਹ ਉਹਦੀ ਗਿਣਤੀ ਘੱਟ ਆ।
ਹੂੰ। ਹੂੰ।
ਪਹਿਲਾਂ ਉਹ ਡਾਰਾਂ ਦੀਆਂ ਡਾਰਾਂ ਆਉਂਦੀਆਂ ਹੁੰਦੀਆਂ ਸੀ, ਜਿਵੇਂ ਕਾਮਨ ਮੈਨਾ ਦੀ ਗਿਣਤੀ ਵੱਧ ਗਈ, ਜੰਗਲੀ ਗਿਟਾਰ ਤੇ ਡੱਬੀ ਮੈਨਾ, ਜੰਗਲੀ ਗਿਟਾਰ ਪੁਲਾਂ ਨੇ ਬਚਾਤੀ, ਪੁਲਾਂ ਦੇ ਹੇਠ ਰਹਿੰਦੀ ਆ ਉਹ ਖੁੱਡਾਂ ਦੇ ਵਿੱਚ।
ਹੂੰ।
ਤੇ ਜਿਵੇਂ ਡੱਬੀ ਮੈਨਾ ਹੈਗੀ ਆ, ਉਹ ਕਿਸੇ ਮਾੜੇ ਮੋਟੇ ਦਰਖਤ ਦੇ ਉੱਤੇ ਜਾਂ ਕੋਈ ਜਿਵੇਂ ਝਾੜ ਝੂੜ ਤੇ ਉੱਥੇ ਰਹਿਣ ਬਸੇਰਾ ਬਣਾ ਲੈਂਦੀ ਆ, ਖੰਭੇ ਤੇ ਵੀ ਬਣਾ ਲੈਂਦੀ ਆ ਉਹ।
ਹਾਂ ਹੂੰ ਇਹ ਜਿਵੇਂ ਤੁਸੀਂ ਖੰਭੇ ਤੇ ਕਿਹਾ ਹਨਾ, ਇੱਕ ਤਾਂ ਦਰਖਤ ਤੇ ਰਹਿਣ ਬਸੇਰਾ ਹੁੰਦਾ, ਇੱਕ ਖੰਭੇ ਤੇ, ਮੈਂ ਇਹਦਾ ਫਰਕ ਜਾਣਨਾ ਚਾਹੂੰਗਾ ਵੀ ਕੋਈ ਨੁਕਸਾਨ ਤਾਂ ਨਹੀਂ ਹੁੰਦਾ?
ਹਾਂਜੀ।
ਜਿਵੇਂ ਮੰਨ ਲਓ ਖੰਭੇ ਤੇ ਪੰਛੀ ਲਈ ਛਾਂ ਨਹੀਂ ਹੈਗੀ, ਧੁੱਪ ਬਹੁਤ ਜ਼ਿਆਦਾ ਹੁੰਦੀ ਆ, ਉਹਦਾ ਫਿਰ ਉਹ ਕਿਵੇਂ ਲੱਗਦਾ ਤੁਹਾਨੂੰ ਵੀ ਖੰਭੇ ਤੇ ਲਾਉਣੇ ਸਹੀ ਆ?
ਦੇਖੋ ਬਾਈ ਜੀ, ਟਰਾਂਸਫਾਰਮਰਾਂ ਦੇ ਚੈਨਲਾਂ ਦੇ ਵਿੱਚ ਰਹਿਣ ਬਸੇਰੇ ਬਣਾਈ ਜਾਂਦੀਆਂ ਨੇ ਚਿੜੀਆਂ, ਸਿੰਧ ਸਪੈਰੋ।
ਹੂੰ
ਤੇ ਉਹ ਸਿੰਧ ਸਪੈਰੋ ਦੀ ਮੈਂ ਤੁਹਾਨੂੰ ਆਦਤ ਦੀ ਗੱਲ ਦੱਸਦਾ। ਜਿਵੇਂ ਹੁਣ ਮੰਨ ਲਓ ਆਪਣੇ ਘਰ ਬਣਾਇਆ ਹੋਇਆ, ਆਪਾਂ ਵਾਧਰੇ ਹੇਠ ਉਹਦੇ ਲਈ ਰਹਿਣ ਬਸੇਰਾ ਲਾਤਾ, ਉਹ ਆਪਾਂ ਕਹਿੰਦੇ ਯਾਰ ਚਿੜੀ ਆ ਜਾਊਗੀ ਆਪਾਂ ਨੂੰ, ਕਿਉਂਕਿ ਉਹ ਭੁਲੇਖਾ ਪਾਉਂਦੀ ਆ ਘਰੇਲੂ ਚਿੜੀ ਦਾ, ਸੇਮ ਉਹਦੇ ਵਰਗੀ ਹੁੰਦੀ ਆ, ਵੈਸੇ ਮਾੜਾ ਮੋਟਾ ਉਹਦੀ ਆਵਾਜ਼ ਦਾ ਫਰਕ ਹੈ ਥੋੜਾ ਜਿਹਾ, ਵੀ ਰਹਿਣ ਸਹਿਣ ਦਾ, ਉੱਡਣ ਦਾ, ਹਨਾ, ਇਦਾਂ ਦਾ ਫਰਕ ਹੈ।
ਹਾਂ, ਹੂੰ
ਉਹ ਕੀ ਕਰਦੀ ਹੈ, ਜਦੋਂ ਆਪਾਂ ਆਪਣੇ ਲਾਗੇ ਟਰਾਂਸਫਾਰਮਰ ਹੁੰਦਾ ਉਹਦੇ ਚੈਨਲ 'ਚ ਪਾ ਲੈਂਦੀ ਹੈ, ਜਾਂ ਕਿਸੇ ਫਾਰਮ ਦੀ ਪਾਈਪ ਹੁੰਦੀ ਹੈ ਆਪਣੇ ਮੱਝਾਂ ਵਾਲੇ, ਹਨਾ, ਉਹ ਉਹ ਸ਼ੈੱਡ ਦੀ ਪਾਈਪ ਦੇ ਵਿੱਚ ਬਣਾ ਲੈਂਦੀਆਂ।
ਹਾਂ
ਪਰ ਆਪਾਂ ਨੂੰ ਐ ਹੁੰਦਾ ਵੀ ਇਹ ਛਾਂ ਦੇ ਵਿੱਚ ਯਾਰ ਇੱਥੇ ਕਿਉਂ ਨਹੀਂ ਵਾਧਰੇ ਹੇਠ ਬਣਾ ਰਹੀ, ਕੀ ਕਾਰਨ ਆ?
ਹੂੰ
ਅਸਲ ਵਿੱਚ ਉਹ ਫਰੈਂਡਲੀ ਨਹੀਂ ਹੈਗੀ, ਉਹ ਇਨਸਾਨ ਤੋਂ ਜ਼ਿਆਦਾ ਨੇੜੇ ਆ ਕੇ ਖੁਸ਼ ਨਹੀਂ ਹੈਗੀ ਜਿਵੇਂ ਘਰੇਲੂ ਚਿੜੀ।
ਹੂੰ
ਉਹ ਕੀ ਕਰਦੀ ਹੈ, ਦੂਰੀ ਰਹਿੰਦੀ ਹੈ। ਉਹੀ ਤੁਸੀਂ ਰਹਿਣ ਬਸੇਰਾ ਖੰਭੇ ਤੇ ਲਾ ਦੋਗੇ ਵਾਧਰੇ ਹੇਠੋਂ, ਉਹਨੇ ਆ ਜਾਣਾ।
ਹੂੰ
ਜੇ ਵਾਧਰੇ ਤੁਸੀਂ ਲਾ ਵੀ ਲਿਆ, ਕਈ ਵਾਰ ਘਾਹ ਫੂਸ ਵੀ ਰੱਖ ਲੈਂਦੀ ਹੈ, ਬਰੀਡਿੰਗ ਨਹੀਂ ਕਰਦੀ।
ਅੱਛਾ।
ਉਹੀ ਰਹਿਣ ਬਸੇਰੇ ਦੇ ਅੱਗੇ ਜੇ ਤੁਸੀਂ ਪਾਈਪ ਲਾਤੀ ਤਾਂ ਉੱਥੇ ਰਹਿਣ ਬਸੇਰਾ ਬਣਾ ਲੂਗੀ ਉਹ।
ਹੂੰ ਹੂੰ
ਬਸ ਉਹ ਸੰਗਾਊ ਜਿਹਾ ਸੁਭਾਅ ਉਹ ਸਪੈਰੋ ਦਾ।
ਹੂੰ
ਇਹਦੇ ਕਰਕੇ ਵੀ ਅਲੱਗ-ਅਲੱਗ ਪੰਛੀ ਦਾ ਆਪਣਾ ਆਪਣਾ ਸੁਭਾਅ, ਤੇ ਜਿਵੇਂ ਆਪਾਂ ਕੋਸ਼ਿਸ਼ਾਂ ਕਰੀ ਜਾਂਦੇ ਆ ਉਦਾਂ ਹੀ ਉਹ ਪੰਛੀ ਵਾਪਸ ਆਈ ਜਾਂਦੇ।
ਹੂੰ ਜਿਵੇਂ ਬਹੁਤ ਸਾਰੇ ਲੋਕ ਹੈਗੇ ਨੇ ਮੇਰੇ ਵਰਗੇ, ਕੋਸ਼ਿਸ਼ ਕਰਦੇ ਨੇ, ਪਰ ਉਹ ਕਹਿੰਦੇ ਯਾਰ ਕੋਸ਼ਿਸ਼ ਤਾਂ ਬਹੁਤ ਕਰਦੇ ਆ, ਪੰਛੀ ਆ ਨਹੀਂ ਰਹੇ। ਘਰ ਦੇ ਵਿੱਚ ਰਹਿਣ ਬਸੇਰੇ ਵੀ ਲਾਉਂਦੇ ਆ, ਦਰਖਤ ਵੀ ਹੁੰਦਾ ਕਈ ਵਾਰੀ, ਕਾਰਨ ਕੀ ਆ? ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਵੀ ਸਾਡੇ ਘਰੇ ਆਉਂਦੇ ਨਹੀਂ ਪੰਛੀ।
ਅਸਲ ਵਿੱਚ ਨਾ ਜੀ, ਮੈਂ ਕਈਆਂ ਦਾ ਤਾਂ ਚੋਗਾ ਪਾਉਣ ਦਾ ਢੰਗ ਨਹੀਂ ਸਹੀ ਹੁੰਦਾ।
ਅੱਛਾ,
ਕੋਈ ਇਹੋ ਜਿਹੀ ਜਿਵੇਂ ਡੂੰਘਾਈ ਵਾਲੀ ਜਗ੍ਹਾ ਤੇ ਚੋਗਾ ਪਾ ਦਿੰਦੇ ਆ, ਆਸੇ ਪਾਸੇ ਪੰਛੀ ਨੂੰ ਦੀਂਦਾ ਨਹੀਂ ਹੁੰਦਾ, ਨਾ ਪਾਣੀ ਪੀਣਾ ਆਉਂਦਾ, ਉੱਦਾਂ ਹੀ ਚੋਗਾ ਰਹਿ ਜਾਂਦਾ, ਉੱਦਾਂ ਹੀ ਪਾਣੀ ਪਿਆ ਰਹਿ ਜਾਂਦਾ।
ਹੂੰ ਹੂੰ
ਪੰਛੀ ਨੂੰ ਆਸੇ ਪਾਸੇ ਦੇਖਣਾ ਜ਼ਰੂਰੀ ਹੁੰਦਾ ਚਾਰੇ ਪਾਸੇ। ਫਿਰ ਇਸ ਤੋਂ ਬਾਅਦ ਉਹਨਾਂ ਦੇ ਘਰੇ ਕਈ ਵਾਰ ਜਿਵੇਂ ਹੁਣ ਚਿੜੀਆਂ ਨਹੀਂ ਆਉਂਦੀਆਂ, ਅਗਲਾ ਕਹਿੰਦਾ ਉਹਨਾਂ ਦੇ ਘਰੇ ਕੋਈ ਝਾੜ ਵਾਲੀ ਚੀਜ਼ ਨਹੀਂ ਲੱਗੀ ਹੁੰਦੀ, ਜਾਂ ਜਿਵੇਂ ਬੋਗਨਵਿਲੀਆ ਬੇਲ ਲੱਗੀ ਹੋਵੇ, ਜਾਂ ਆਪਣੀ ਮਲਾ ਲੱਗਿਆ ਹੋਵੇ ਕੋਈ, ਜਾਂ ਕੋਈ ਕਰੀਰ ਲੱਗਿਆ ਹੋਵੇ, ਇਹ ਚਲੋ ਆਪਣੇ ਵਿਰਾਸਤੀ ਆ ਗਏ ਝਾੜ, ਨਹੀਂ ਲਾਉਂਦੇ ਆਪਾਂ ਘਰੇ। ਜੇ ਤੁਸੀਂ ਕੋਈ ਮਹਿੰਦੀ ਦਾ ਬੂਟਾ ਵੀ ਲਾ ਲਓ ਜਾਂ ਜਿਵੇਂ ਛੋਟੇ ਛੋਟੇ ਝਾੜਾਂ ਵਾਲੇ ਬੂਟੇ ਆ ਉਹ ਲਾ ਲਓ, ਤਾਂ ਉਹਦੇ ਵਿੱਚ ਜਿਵੇਂ ਨਿੰਬੂ ਲਾ ਲਓ, ਨਿੰਬੂ ਦੇ ਵਿੱਚ ਵੀ ਆ ਜਾਂਦੀਆਂ ਨੇ।
ਅੱਛਾ।
ਫਿਰ ਫਿਰ ਇਹਨਾਂ ਨੇ ਸਪੈਰੋ ਨੇ ਦੇਖਣਾ ਹੁੰਦਾ ਵੀ ਇੱਥੇ ਪਾਣੀ ਦਾ ਪ੍ਰਬੰਧ ਹੈਗਾ।
ਹੂੰ।
ਫਿਰ ਉਹਨੇ ਵੇਖਣਾ ਚੋਗੇ ਦਾ ਪ੍ਰਬੰਧ ਜਾਂ ਰਹਿਣ ਬਸੇਰਾ ਬਰੀਡਿੰਗ ਕਰਨ ਲਈ ਹੈਗਾ। ਜਦੋਂ ਇਹ ਉਹਦੀਆਂ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਂਦੀਆਂ, ਉਹ ਆ ਜਾਂਦੀਆਂ। ਇੱਦਾਂ ਹੀ ਹੋਰ ਪੰਛੀਆਂ ਨੇ ਵੇਖਣਾ ਹੁੰਦਾ ਵੀ ਸਾਨੂੰ ਰਹਿਣ ਬਸੇਰਾ, ਕਈ ਪੰਛੀ ਆਪਣੇ ਲਾਏ ਰਹਿਣ ਬਸੇਰੇ ਵਿੱਚ ਨਹੀਂ ਆਉਂਦੇ।
ਹੂੰ।
ਉਹ ਜਿਵੇਂ ਹੁਣ ਸ਼ੱਕਰਖੋਰੇ ਦੀ ਗੱਲ ਕਰੀਏ, ਉਹਨੂੰ ਫੁੱਲਾਂ ਦਾ ਰਸ ਚਾਹੀਦਾ, ਉਹਦੇ ਨੇੜੇ ਤੇੜੇ ਫੁੱਲਾਂ ਦਾ ਰਸ ਚਾਹੀਦਾ, ਕਿਉਂਕਿ ਉਹਨੂੰ ਰਸ ਉਹ ਬੱਚਿਆਂ ਨੂੰ ਪਿਆਉਣਾ ਹੁੰਦਾ ਉਹਨੇ। ਫਿਰ ਇਸ ਤੋਂ ਬਾਅਦ ਉਹਨੂੰ ਪਾਣੀ ਚਾਹੀਦਾ।
ਹੂੰ।
ਫਿਰ ਉਹਨੂੰ ਕੋਈ ਨਾ ਕੋਈ ਮੰਨ ਲਓ ਕੋਈ ਰੱਸੀ ਲਟਕੀ ਜਾਂਦੀ ਹੈ ਜਾਂ ਕੋਈ ਕੋਈ ਤਾਰ ਲਟਕੀ ਜਾਂਦੀ ਹੈ, ਜਾਂ ਕਈ ਵਾਰ ਕਿਸੇ ਦੇ ਕੋਈ ਨਿੰਮ ਬੰਨਿਆ ਹੁੰਦਾ, ਉਹਦੇ ਨਾਲ ਜਿਹੜੇ ਮਟੀਰੀਅਲ ਬੰਨਿਆ ਹੁੰਦਾ ਉਹਦੇ ਵਿੱਚ ਹੀ ਆਲਣਾ ਬਣਾ ਲੈਂਦੀ ਹੈ।
ਹਾਂ, ਹੂੰ, ਹੂੰ।
ਕਿਸੇ ਦੀ ਉਹ ਮੀਟਰ ਵਾਲੀ ਤਾਰ ਤੇ ਬਣਾਇਆ ਹੋਇਆ ਇੱਕ ਦੇ।
ਹਾਂ ਹਾਂ ਹਾਂ, ਦੇਖਿਆ ਮੈਂ।
ਹਾਂ ਜੀ, ਵੀ ਜਿੱਥੇ ਜਿੱਥੇ ਉਹਨਾਂ ਨੂੰ ਸੂਤ ਲੱਗਦਾ ਉੱਥੇ ਉੱਥੇ ਉਹ ਬਣਾ ਲੈਂਦੇ ਆ। ਇੱਦਾਂ ਹੀ ਆਪਾਂ ਪਹਿਲਾਂ ਦਰਜੀ ਪੰਛੀ ਦੀ ਵੀ ਗੱਲ ਕਰੀ ਹੈ, ਸੱਤ ਭੈਣਾਂ ਦੀ ਵੀ ਗੱਲ ਕਰਦੇ ਹਾਂ, ਵੀ ਜੋ ਜੋ ਪੰਛੀ ਨੂੰ ਪਸੰਦੀਦਾ ਰੁੱਖ ਮਿਲਦਾ, ਮਾਹੌਲ ਮਿਲਦਾ, ਉਹ ਪੰਛੀ ਆਊਗਾ ਹੀ ਆਊਗਾ, ਮਾਹੌਲ ਦੇਣਾ ਪੈਣਾ।
ਜਿਵੇਂ ਮੰਨ ਲਓ ਆਪਾਂ ਮਾਹੌਲ ਦਿੱਤਾ, ਇਹ ਵੀ ਹੈ ਕਿ ਪੰਛੀ ਇੱਕ ਦੂਜੇ ਨਾਲ ਜਿਵੇਂ ਕਹਿੰਦਾ ਵੀ ਲੜਾਈ ਹੁੰਦੀ ਆ, ਆਉਂਦੇ ਨਹੀਂ, ਡਰਦੇ ਭੱਜ ਜਾਂਦੇ ਆ, ਇਦਾਂ ਦਾ ਵੀ ਹੁੰਦਾ ਜਾਂ ਪੰਛੀ ਰਹਿ ਹੀ ਲੈਂਦੇ ਆ?
ਨਹੀਂ ਜੀ, ਸੰਘਰਸ਼ ਤਾਂ ਹਰ ਇੱਕ ਪੰਛੀ ਦੇ ਵਿੱਚ ਹੈਗਾ। ਜਿਵੇਂ ਬੰਦਿਆਂ ਦੇ ਵਿੱਚ ਸੰਘਰਸ਼ ਹੈ, ਉਵੇਂ ਪੰਛੀਆਂ ਦੇ ਵਿੱਚ ਵੀ ਹੈ।
ਹੂੰ।
ਜਿਵੇਂ ਹੁਣ ਮੰਨ ਲਓ ਮੈਂ ਪਹਿਲਾਂ ਮੰਨ ਲਓ ਕੋਚਰ ਆ ਗਏ, ਉਹੀ ਰਹਿਣ ਬਸੇਰੇ ਨੂੰ ਗਟਾਰਾਂ ਅਡੋਪਟ ਕਰਨਾ ਚਾਹੁੰਦੀਆਂ, ਉਹਨੇ ਤੋਤੇ ਕਰਨਾ ਚਾਹੁੰਦੇ ਆ, ਵਿੱਚ ਕਾਟੋ ਵੀ ਆ ਜਾਂਦੀ ਹੈ, ਵਿੱਚ ਚਿੜੀਆਂ ਵੀ ਆ ਜਾਂਦੀਆਂ।
ਹੂੰ,
ਜਿਹੜਾ ਉਹਦੇ ਵਿੱਚ ਜਿੱਤ ਪ੍ਰਾਪਤ ਕਰ ਲੈਂਦਾ ਕਦੇ ਕੋਈ ਉਹ ਫਿਰ ਉਹੀ ਅਡੋਪਟ ਕਰ ਲੈਂਦਾ।
ਹੂੰ, ਹੂੰ।
ਹਰ ਇੱਕ ਨਸਲ ਦੇ ਵਿੱਚ ਸੰਘਰਸ਼ ਤਾਂ ਹੈਗਾ, ਚਾਹੇ ਜੀਵ ਜੰਤੂ ਆ ਕੋਈ ਵੀ ਆ।
ਹੂੰ। ਜਿਵੇਂ ਆਪਾਂ ਜੀਵ ਜੰਤੂਆਂ ਦੀ ਗੱਲ ਕਰਦੇ ਹਾਂ, ਕੁਦਰਤ ਦੀ ਗੱਲ ਕਰਦੇ ਹਾਂ, ਇਹਨਾਂ ਦੇ ਵਿੱਚ ਹਰ ਇੱਕ ਚੀਜ਼ ਦੀ ਮਹੱਤਤਾ, ਜਾਂ ਕਿਸੇ ਨੂੰ ਫਾਲਤੂ ਕਿਹਾ ਜਾ ਸਕਦਾ, ਫਾਲਤੂ ਸ਼ਬਦ ਵਰਤਿਆ ਜਾ ਸਕਦਾ ਇਹਨਾਂ ਲਈ, ਕਿਸੇ ਲਈ ਵੀ, ਜੀਵ ਜੰਤੂ ਲਈ, ਚਾਹੇ ਛੋਟਾ ਮੱਛਰ ਮੱਖੀ ਕੁਝ ਵੀ ਹੋਵੇ?
ਹਰ ਇੱਕ ਚੀਜ਼ ਬਈ ਡਿਪੈਂਡ ਹੈ, ਕੁਦਰਤ ਨੇ ਨਾ ਕੋਈ ਵੀ ਚੀਜ਼ ਫਾਲਤੂ ਨਹੀਂ ਬਣਾਈ ਹੋਈ। ਹਰ ਇੱਕ ਚੀਜ਼ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਨਾ ਕਿਸੇ ਤੇ ਨਿਰਭਰ ਹੈਗੀ ਆ।
ਹੂੰ।
ਮੰਨ ਲਓ ਆਪਾਂ ਅਕਸਰ ਹੀ, ਪਹਿਲਾਂ ਮੈਂ ਉਦਾਹਰਨ ਦਿੰਦਾ ਹੁੰਦਾ ਵੀ ਆਪਾਂ ਪੜ੍ਹਦੇ ਹੁੰਦੇ ਸੀ ਵੀ ਘਾਹ ਨੂੰ ਬੱਕਰੀ ਖਾਂਦੀ ਆ, ਬੱਕਰੀ ਨੂੰ ਸ਼ੇਰ ਖਾਂਦਾ, ਹਨਾ, ਇੱਕ ਚੱਕਰ ਹੈ ਇਹ।
ਹੂੰ।
ਤੇ ਉਹ ਕੁਦਰਤੀ ਚੇਨ ਦੇ ਵਿੱਚ ਆਪਾਂ ਜਦੋਂ ਵਿਘਨ ਪਾ ਦਿੰਦੇ ਹਾਂ, ਉਦੋਂ ਸਿਸਟਮ ਖਰਾਬ ਹੁੰਦਾ।
ਬਿਲਕੁਲ।
ਹੁਣ ਜਿਵੇਂ ਰੁੱਖ ਆ ਗਏ, ਰੁੱਖਾਂ ਦੇ ਵਿੱਚ ਵੀ ਕੋਈ ਫਾਲਤੂ ਨਹੀਂ ਹੈਗਾ।
ਹੂੰ।
ਜੇ ਹੁਣ ਆਪਣੇ ਆਮ ਹੀ ਆਪਾਂ ਦੇਖ ਲੈਂਦੇ ਹਾਂ, ਅਸ਼ਵਗੰਧ ਵੀ ਆਪਣੇ ਆਮ ਹੀ ਰੂੜੀਆਂ ਤੇ ਹਰਾ ਹੋਇਆ ਪਿਆ ਹੁੰਦਾ ਹਨਾ, ਤੇ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਯਾਰ ਇਹ ਕਿਵੇਂ ਇੱਥੇ ਹੋ ਗਿਆ, ਪਰ ਉਹ ਕਿੰਨੀ ਬਾਕਮਾਲ ਜੜੀ ਬੂਟੀ ਆ ਹਨਾ।
ਹਾਂ, ਹੂੰ, ਬਿਲਕੁਲ।
ਤੇ ਕਿੰਨੀਆਂ ਹੀ ਜੜੀਆਂ ਬੂਟੀਆਂ ਆਪਣੇ ਉੱਗ ਜਾਂਦੀਆਂ। ਗੱਲ ਇਹ ਹੁੰਦੀ ਹੈ ਵੀ ਉਹ ਗੱਲ ਵੱਖਰੀ ਹੈ ਵੀ ਉਹਨਾਂ ਦੀ ਵਰਤੋਂ ਕਰਨ ਦਾ ਆਪਾਂ ਨੂੰ ਤਰੀਕਾ ਨਹੀਂ ਪਤਾ।
ਹੂੰ।
ਠੀਕ ਹੈ, ਜਿਨ੍ਹਾਂ ਨੂੰ ਪਤਾ ਉਹਨਾਂ ਦੇ ਗੁਣਾਂ ਬਾਰੇ ਉਹ ਸਮਝਦੇ ਆ।
ਹੂੰ।
ਕੁਦਰਤ ਨੇ ਕੋਈ ਵੀ ਚੀਜ਼ ਮਾੜੀ ਨਹੀਂ ਬਣਾਈ, ਸਾਰੀਆਂ ਚੀਜ਼ਾਂ ਦਾ ਇੱਕ ਦੂਜੇ ਲਈ ਫਾਇਦਾ ਹੀ ਹੈ।
ਹੂੰ।
ਤੇ ਜਿਵੇਂ ਹੁਣ ਮੰਨ ਲਓ ਚੂਹਿਆਂ ਦੀ ਗਿਣਤੀ ਹੈ, ਜੇ ਪੰਛੀ ਨਾ ਹੋਣ ਚੂਹਿਆਂ ਦੀ ਗਿਣਤੀ ਵੱਧ ਜੇ।
ਹੂੰ, ਬਿਲਕੁਲ।
ਠੀਕ ਹੈ।
ਹੂੰ।
ਤੇ ਵੀ ਹਰ ਇੱਕ ਚੀਜ਼ ਇੱਕ ਦੂਜੇ 'ਤੇ ਡਿਪੈਂਡ ਹੈ। ਜਿਵੇਂ ਹੁਣ ਕਾਟੋ ਆ, ਕਾਟੋ ਬੀਜ ਖਾ ਲੈਂਦੀ ਹੈ, ਉਹਨੂੰ ਬੀਜ ਚੱਕ ਲੈਂਦੀ ਹੈ, ਉਹਨੂੰ ਲੁਕੋ ਦਿੰਦੀ ਹੈ, ਉਹ ਹਰਾ ਹੋ ਜਾਂਦਾ।
ਹੂੰ। ਹਾਂ, ਦੱਬ ਕੇ ਭੁੱਲ ਜਾਂਦੀ ਹੈ ਨਾ।
ਕਾਟੋ ਕਿੰਨੇ ਰੁੱਖ ਲਾਉਂਦੀ ਆ, ਹਾਂਜੀ, ਭੁੱਲ ਜਾਂਦੀ ਹੈ। ਜਿਵੇਂ ਹੁਣ ਮੰਨ ਲਓ ਹਰੀਅਲ ਆ ਗਿਆ, ਤੋਤੇ ਆ ਗਏ, ਇਹ ਗੋਲਾਂ ਖਾ ਕੇ ਜਾਂਦੇ ਆ ਬੋਹੜ ਪਿੱਪਲ ਪਿਲਕਣ ਦੀਆਂ, ਜਿੱਥੇ ਜਾ ਕੇ ਇਹਨਾਂ ਦੀ ਬਿੱਠ ਡਿੱਗਦੀ ਆ ਉੱਥੇ ਜਰਮੀਨੇਸ਼ਨ ਵਧੀਆ ਹੋ ਜਾਂਦੀ ਹੈ ਇਹਨਾਂ ਦੀ, ਹੈ ਨਾ।
ਹੂੰ। ਹੂੰ। ਹੂੰ।
ਤੇ ਵੀ ਓਵਰਆਲ ਆਪਾਂ ਗੱਲ ਕਰੀਏ ਵੀ ਕੋਈ ਪੰਛੀ ਪਰਾਗਣ ਕਰਦਾ, ਹੈ ਨਾ, ਕੋਈ ਜਿਵੇਂ ਹੁਣ ਮੱਖੀਆਂ ਪਰਾਗਣ ਕਰਦੀਆਂ ਨੇ, ਜਾਂ ਹੁਣ ਮੰਨ ਲਓ ਪੋਲੀਨੇਸ਼ਨ ਕਰਦੇ ਆ ਪੰਛੀ, ਵੀ ਕਿੰਨਾ ਕੁਛ ਹੈਗਾ ਇਸ ਧਰਤੀ ਦੇ ਵਿੱਚ।
ਹੂੰ। ਹਾਂ,
ਮਨੁੱਖ ਜਿਹੜਾ ਹੈਗਾ ਉਹ ਜੇ ਇਸ ਧਰਤੀ 'ਤੇ ਨਹੀਂ ਰਹੂਗਾ ਤਾਂ ਜੀਵ ਜੰਤੂਆਂ ਦਾ ਸਰ ਸਕਦਾ, ਕਿਉਂਕਿ ਮਨੁੱਖ ਪਹਿਲਾਂ ਵੀ ਉਹਨਾਂ ਤੋਂ ਬਾਅਦ 'ਚ ਹੀ ਆਇਆ ਇਸ ਧਰਤੀ 'ਤੇ।
ਹੂੰ। ਹੂੰ। ਹਾਂ।
ਪਰ ਜੇ ਪੰਛੀ ਘੱਟ ਗਏ ਜਾਂ ਜੀਵ ਜੰਤੂ ਹੋਰ ਘੱਟ ਗਏ ਆਪਣੇ, ਜਾਂ ਰੁੱਖ ਘੱਟ ਗਏ ਜਾਂ ਖਤਮ ਹੋ ਗਏ, ਤਾਂ ਬੰਦਾ ਨਹੀਂ ਬਚ ਸਕਦਾ।
ਹੂੰ। ਹੂੰ।
ਹੂੰ।
ਇਹਦੀ ਸੰਭਾਵਨਾ ਹੋਰ ਘੱਟ ਜਾਣੀ ਹੈ ਨਾ।
ਹਾਂ, ਇਸ ਕਰਕੇ ਵੀ ਬੰਦੇ ਨੂੰ ਬੰਦਾ ਬਣ ਕੇ ਹੀ ਰਹਿਣਾ ਚਾਹੀਦਾ ਇਸ ਧਰਤੀ 'ਤੇ, ਜੀਓ ਤੇ ਜਿਉਣ ਦਿਓ ਵਾਲਾ ਕੰਸੈਪਟ ਅਪਣਾਉਣਾ ਚਾਹੀਦਾ।
ਹੂੰ।
ਇੱਕ ਮੰਨ ਲਓ ਆਪਾਂ ਉਦਾਹਰਨ ਪਹਿਲਾਂ ਕਾਟੋ ਦੀ ਲਈ ਹੈ, ਮੰਨ ਲਓ ਆਪਾਂ ਜੀਵ ਜੰਤੂਆਂ ਦੀ ਲੈ ਲਈ ਉਦਾਹਰਨ, ਉਹਨਾਂ ਨੇ ਜਿੱਥੇ ਜਿੱਥੇ ਮਲ ਕੀਤਾ ਉੱਥੋਂ ਉੱਥੋਂ ਉੱਗਣੇ ਸ਼ੁਰੂ ਹੋ ਗਈ ਬਨਸਪਤੀ, ਹੈ ਨਾ।
ਹਾਂ। ਹੂੰ। ਹੂੰ।
ਉਹ ਬੂਟੇ ਵੱਡੇ ਹੋਣਗੇ, ਉਹਦੇ ਵਿੱਚ ਰੁੱਖ ਵੀ ਹੋਣਗੇ ਛੋਟੇ, ਆਪਣੀਆਂ ਦਾਲਾਂ ਸਬਜ਼ੀਆਂ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਹੈ ਨਾ।
ਹੂੰ।
ਕਿਉਂਕਿ ਜਿੱਥੇ ਜਿੱਥੇ ਇਹ ਜਿਹੜੀ ਜਿਹੜੀ ਚੀਜ਼ ਖਾ ਕੇ ਅੱਗੇ ਅੱਗੇ ਜਾਣਗੇ ਉਹ ਜਰਮੀਨੇਸ਼ਨ ਹੋਊਗੀ।
ਹੂੰ। ਹੂੰ।
ਫਿਰ ਜਿਵੇਂ ਹੁਣ ਰੁੱਖ ਹੋ ਗਏ, ਗੋਲਾਂ ਚੱਕ ਲਈਆਂ, ਉਹਨਾਂ ਨੂੰ ਇਹਨਾਂ ਨੇ ਖਾ ਕੇ ਮਲ ਸੁੱਟਿਆ, ਉੱਥੇ ਹਰੇ ਹੋ ਗਏ ਰੁੱਖ, ਜੰਗਲ ਬਣਨਗੇ, ਕਿਉਂਕਿ ਆਪਾਂ ਨੂੰ ਤਾਂ ਲਾਉਣ ਦੀ ਲੋੜ ਵੀ ਹੈ ਨਹੀਂ ਫਿਰ।
ਬਿਲਕੁਲ। ਹੂੰ। ਹਾਂ। ਬਿਲਕੁਲ।
ਜਦੋਂ ਜੰਗਲ ਬਣ ਗਏ ਉਹਨਾਂ ਨੇ ਖਿੱਚ ਵਧਾਉਣੀ ਆ, ਮੀਂਹ ਪੈਣਾ, ਮੀਂਹ ਦੇ ਨਾਲ ਹੋਰ ਬਨਸਪਤੀ ਹੋਣੀ ਆ, ਉਹਦੇ ਵਿੱਚੋਂ ਆਪਾਂ ਨੂੰ ਖਾਣ ਪੀਣ ਨੂੰ ਮਿਲਣਾ, ਹੈ ਨਾ।
ਹਾਂ। ਹੂੰ।
ਫਿਰ ਆਪਾਂ ਖਾਵਾਂਗੇ, ਆਪਾਂ ਜਿੰਦੇ ਰਹਾਂਗੇ, ਕਿੰਨੀ ਆਕਸੀਜਨ ਮਿਲਣੀ ਆ।
ਹੂੰ। ਬਿਲਕੁਲ।
ਤੇ ਵੀ ਸਾਰਾ ਕੁਛ ਨਿਰਭਰ ਹੈ ਇੱਕ ਦੂਜੇ 'ਤੇ।
ਹੂੰ।
ਹਾਂਜੀ।
ਜੇ ਆਪਾਂ ਦੇਖੀਏ ਦੁਨੀਆ ਪੱਧਰ 'ਤੇ ਜਾਂ ਪੰਜਾਬ ਪੱਧਰ 'ਤੇ, ਤੁਸੀਂ ਜਿਸ ਲੈਵਲ 'ਤੇ ਦੱਸਣਾ ਚਾਹੋ, ਪੰਛੀਆਂ ਤੇ ਬੰਦਿਆਂ ਦੀ ਰੇਸ਼ੋ 'ਚ ਅੱਜ ਕਿੰਨਾ ਕੁ ਅੰਤਰ ਆ? ਕਿੰਨੇ ਕੁ ਪੰਛੀ ਘੱਟ ਗਏ ਆ
ਦੇਖੋ ਜੀ, ਤੇਤੀ ਪਰਸੈਂਟ ਜੰਗਲ ਲੋੜੀਂਦਾ ਸੀ ਇਹਨਾਂ ਲਈ, ਦੋ ਢਾਈ ਪਰਸੈਂਟ ਰਹਿ ਗਿਆ ਹੁਣ, ਉਹਦੇ ਵਿੱਚ ਵੀ ਪਹਾੜੀ ਕਿੱਕਰ ਖੜ੍ਹੀ ਹੈ।
ਹਾਂ। ਹੂੰ। ਹੂੰ।
ਬਹੁਤ ਸਾਰੇ ਸਮਾਜ ਸੇਵੀ ਭਰਾ ਇਸ 'ਤੇ ਨਿਰੰਤਰ ਕੰਮ ਕਰ ਰਹੇ ਆ, ਜਿੰਨਾ ਉਹਨਾਂ ਨੂੰ ਹੁੰਦਾ ਟਾਈਮ 'ਚੋਂ ਟਾਈਮ ਕੱਢਦੇ ਆ, ਉਨਾ ਉਹ ਕੰਮ ਕਰ ਰਹੇ ਆ, ਕਿਉਂਕਿ ਇਸ ਯੁੱਗ ਦੇ ਵਿੱਚ ਸਮੇਂ ਦੀ ਹਰ ਇੱਕ ਕੋਲੇ ਕਮੀ ਹੈ।
ਹੂੰ। ਹੂੰ।
ਅਤੇ ਵੀ ਇੱਕ ਤਾਂ ਉਹ ਗੱਲ ਆ ਗਈ, ਦੂਜੇ ਪਰ ਨੰਬਰ 'ਤੇ ਆ ਗਈ ਵੀ ਪੰਛੀਆਂ ਦੀ ਗਿਣਤੀ ਦੇ ਵਿੱਚ ਬਹੁਤ ਜ਼ਿਆਦਾ ਘਾਟ ਪਈ ਹੈ, ਕਿਉਂਕਿ ਸਾਰੇ ਪੰਛੀਆਂ ਨੂੰ ਬਰੀਡਿੰਗ ਦੇ ਲਈ, ਪੀਣ ਦੇ ਲਈ ਨਾ ਸ਼ੁੱਧ ਪਾਣੀ ਆ, ਨਾ ਬਰੀਡਿੰਗ ਦੇ ਬਰੀਡਿੰਗ ਕਰਨ ਦੇ ਲਈ ਉਹਦੇ ਕੋਲ ਜਗ੍ਹਾ ਹੈਗੀ ਹੈ, ਨਾ ਉਹਨਾਂ ਨੂੰ ਰੁੱਖਾਂ ਦੇ ਵਿੱਚ, ਝਾੜੀਦਾਰ ਰੁੱਖਾਂ 'ਚ ਲੁਕਣ ਲਈ ਜਗ੍ਹਾ ਹੈਗੀ ਹੈ।
ਹੂੰ। ਹੂੰ। ਹੂੰ।
ਬਹੁਤ ਜ਼ਿਆਦਾ ਪਰਸੈਂਟ ਘਟੇ ਆ ਪੰਛੀ ਵੀ।
ਹੂੰ।
ਆਪਾਂ ਇਹ ਤਾਂ ਇੱਕ ਤਾਂ ਅੱਧੇ ਕਹਿ ਦਿੰਦੇ ਹਾਂ, ਅੱਧ ਤੋਂ ਵੀ ਵੱਧ ਆ।
ਅੱਧ। ਅੱਛਾ।
ਹਾਂਜੀ।
ਤੁਹਾਡੀਆਂ ਕੋਸ਼ਿਸ਼ਾਂ।
ਚੌਥਾ ਪੱਚੀ ਪਰਸੈਂਟ ਵੀ ਲਾ ਲਓ ਜੀ।
ਅੱਛਾ।
ਹਾਂਜੀ, ਪਝੱਤਰ ਪਰਸੈਂਟ ਘਟੀ ਹੈ ਗਿਣਤੀ।
ਹੂੰ। ਜਿਵੇਂ ਤੁਹਾਡੀਆਂ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ ਨੇ, ਹਨਾ?
ਜੀ।
ਕਿੰਨਾ ਕੁ ਮੋੜਾ ਖੱਟਿਆ ਪੰਛੀਆਂ ਨੇ?
ਹੁਣ ਬਾਈ ਜੀ ਲੋਕ ਨਾ ਜਿਵੇਂ ਪਹਿਲਾਂ ਰੈਣ ਬਸੇਰੇ ਲਾਉਂਦੇ ਨਹੀਂ ਹੁੰਦੇ ਸੀ, ਕਹਿੰਦੇ ਸੀ ਤੁਸੀਂ ਆਲਸੀ ਬਣਾਉਂਦੇ ਹੋ, ਉਹ ਆਪਾਂ ਕਨਸੈਪਟ 'ਤੇ ਕੰਮ ਕੀਤਾ।
ਹੂੰ। ਹਾਂ।
ਉਹ ਲੋਕਾਂ ਨੂੰ ਦੱਸਿਆ ਵੀ ਇਹਨਾਂ ਦੀਆਂ ਆਹ ਆਹ ਸਮੱਸਿਆਵਾਂ ਨੇ, ਵੀ ਜੇ ਮਨੁੱਖ ਕੁਦਰਤ ਨਾਲ ਛੇੜਛਾੜ ਨਾ ਕਰਦਾ ਤਾਂ ਅੱਜ ਆਪਾਂ ਨੂੰ ਇਹ ਕੰਮ ਕਰਨ ਦੀ ਜ਼ਰੂਰਤ ਨਹੀਂ ਸੀ।
ਹੂੰ। ਹੂੰ।
ਆਪਾਂ ਨੂੰ ਕੰਮ ਹੀ ਤਾਂ ਕਰਨਾ ਪਿਆ ਜੇ ਮਨੁੱਖ ਨੇ ਇਹਦੇ ਨਾਲ ਛੇੜਛਾੜ ਕੀਤੀ ਸੀ।
ਹੂੰ।
ਨਾ ਆਪਾਂ ਨੂੰ ਪਾਣੀ ਰੱਖਣ ਦੀ ਲੋੜ ਸੀ, ਨਾ ਆਪਾਂ ਨੂੰ ਬੂਟੇ ਲਾਉਣ ਦੀ ਲੋੜ ਸੀ, ਨਾ ਆਪਾਂ ਨੂੰ ਰੈਣ ਬਸੇਰੇ ਲਾਉਣ ਦੀ ਲੋੜ ਸੀ, ਨਾ ਆਪਾਂ ਨੂੰ ਚੋਗਾ ਪਾਉਣ ਦੀ ਲੋੜ ਸੀ।
ਆਪੇ ਕਰੀ ਜਾਣਾ ਸੀ ਉਹਨਾਂ ਨੇ, ਸਗੋਂ ਆਪਣੇ ਲਈ ਵੀ ਕਰਦੇ ਸੀ ਨਾ।
ਹਾਂ, ਆਪ ਹੀ ਕਰੀ ਜਾਣਾ ਸੀ। ਹਾਂ, ਆਪਣੇ ਲਈ ਕਰਦੇ ਵੀ ਮਨੁੱਖ ਨੇ ਇਹ ਕੀਤਾ ਅਤੇ ਆਪਾਂ ਨੂੰ ਰੈਣ ਬਸੇਰੇ ਵੀ ਇਹਨਾਂ ਲਈ ਤਾਂ ਲਾਉਣੇ ਪਏ। ਉਹ ਕੋਈ ਇਹ ਨਹੀਂ ਹੈਗਾ ਵੀ ਸਦਾ ਹੀ ਚੱਲਣੇ ਚਾਹੀਦੇ ਆ। ਮੈਂ ਕਹਿੰਦਾ ਵੀ ਇਹਨਾਂ ਲਈ ਉੱਦਾਂ ਦਾ ਸਿਸਟਮ ਬਣਾਓ ਤਾਂ ਜੋ ਆਪਾਂ ਨੂੰ ਉਹ ਰੈਣ ਬਸੇਰੇ ਵੀ ਨਾ ਲਾਉਣੇ ਪੈਣ।
ਹੂੰ। ਹੂੰ।
ਅਤੇ ਇਸ ਕਰਕੇ ਆਪਾਂ ਉਹ ਰੈਣ ਬਸੇਰੇ ਲਾ ਰਹੇ ਹਾਂ, ਉਹ ਆਲਸੀ ਵਾਲੀ ਗੱਲ ਨਹੀਂ ਹੈਗੀ, ਉਹ ਤਾਂ ਸਿਰਫ ਉਹਨਾਂ ਦੀ ਇੱਕ ਹੈਲਪ ਹੈ।
ਹੂੰ। ਹੂੰ।
ਹੁਣ ਆਪਾਂ ਜੋ ਆਪਾਂ ਹੀ ਨੁਕਸਾਨ ਕੀਤਾ ਸੀ, ਆਪਾਂ ਹੈਲਪ ਵੀ ਨਹੀਂ ਕਹਿ ਸਕਦੇ, ਕਿਉਂਕਿ ਜੇ ਹੈਲਪ ਤਾਂ ਉਹ ਹੁੰਦੀ ਹੈ ਵੀ ਜਿਹਦੇ ਵਿੱਚ ਕੋਈ ਪਹਿਲਾਂ ਉਹਦਾ ਨੁਕਸਾਨ ਆਪਾਂ ਨਾ ਕੀਤਾ ਹੋਵੇ।
ਹੂੰ।
ਕਿਸੇ ਦਾ ਆਪਾਂ ਪਹਿਲਾਂ ਨੁਕਸਾਨ ਕਰ ਦਈਏ ਲੱਖਾਂ ਦਾ, ਫਿਰ ਆਪਾਂ ਉਹਨੂੰ ਸੌਆਂ ਦੇ ਵਿੱਚ ਕਹੀਏ ਵੀ ਆਹ ਲਓ ਜੀ ਤੁਹਾਡੀ ਭਰਪਾਈ ਕਰਦੇ ਹਾਂ ਅਸੀਂ, ਉਹ ਗੱਲ ਤਾਂ ਗਲਤ ਹੁੰਦੀ ਹੈ ਨਾ।
ਹੂੰ। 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 ਹੂੰ।
ਸੋ ਇਹ ਹੈ ਵੀ ਰੈਣ ਬਸੇਰੇ ਤਾਂ ਲਾਉਣੇ ਜ਼ਰੂਰੀ ਹੈ।
ਅੱਛਾ, ਜਿਵੇਂ ਹੁਣ ਪੰਛੀਆਂ ਦੇ ਤੁਸੀਂ ਹਨਾ ਬਹੁਤ ਸਾਰਿਆਂ ਦੇ ਨਾਮ ਲਈ ਜਾਂਦੇ ਹੋ, ਐਂ ਯਾਦ ਆ ਤੁਹਾਨੂੰ, ਜਿਵੇਂ ਆਵਾਜ਼ਾਂ ਸੁਣਦੀਆਂ ਨੇ, ਤੁਹਾਨੂੰ ਐਂ ਵੀ ਪਤਾ ਲੱਗ ਜਾਂਦਾ ਕਿਹੜੇ ਪੰਛੀ ਦੀ ਆਵਾਜ਼ ਆ, ਕਿਹੜੇ ਦੀ ਆ, ਕਿਹੜੇ ਦੀ ਚੱਲ ਰਹੀ ਆ ਹੁਣ?
ਹੂੰ ਹੂੰ ਜੀ। ਹਾਂ ਬਈ, ਜਿਵੇਂ ਆਪਾਂ ਵਿਚਰਦੇ ਹਾਂ ਹੁਣ, ਆਹ ਦੇਖੋ ਕਿਵੇਂ ਬੈਠੀਆਂ ਮੁਨੀਆਂ ਬੈਠੀਆਂ ਨੇ, ਆਹ ਦੇਖਿਓ ਕਿਵੇਂ, ਹਾਂਜੀ, ਮੁਨੀਆਂ ਬੈਠੀਆਂ ਨੇ।
ਹਾਂ। ਹਾਂ, ਉਹ ਵਾਲੀ ਛੋਟੀਆਂ। ਹਾਂ।
ਅਤੇ ਇਹ ਪੰਛੀ ਰੋਜ਼ ਆਪਣੇ ਕੋਲ ਆਉਂਦਾ। ਮੁਨੀਆਂ ਆ ਗਈਆਂ, ਸਿੰਧ ਚਿੜੀ ਆ ਗਈ, ਅਤੇ ਬਿਜੜੇ ਦੇਖੋ ਪਿੱਛੇ ਉਹਨਾਂ ਦਾ ਮਿਊਜ਼ਿਕ ਆ ਰਿਹਾ ਹੈ ਨਾ।
ਹੂੰ। ਹੂੰ। ਹੂੰ।
ਬਿਜੜਿਆਂ ਲਈ ਵੀ ਆਪਾਂ ਬੇਰੀ ਵੀ ਲਾਈ ਹੋਈ ਆ, ਹੋਰ ਵੀ ਰੁੱਖ ਲਾਏ ਹੋਏ ਆ ਤੇ ਨਾਲ ਆਪਾਂ ਮਟੀਰੀਅਲ ਵੀ ਰੱਖਿਆ ਹੋਇਆ ਇਹਨਾਂ ਲਈ।
ਹੂੰ।
ਆਹ ਬੁਲਬੁਲ ਬੋਲੀ ਸੀ ਹੁਣ।
ਹਾਂ।
ਠੀਕ ਹੈ, ਕਦੇ ਦਰਜੀ ਪੰਛੀ ਆ ਜਾਂਦਾ, ਕਦੇ ਸੱਤ ਭੈਣਾਂ ਆ ਜਾਂਦੀਆਂ, ਕਦੇ ਬ੍ਰਾਹਮਣੀ ਮੈਣਾ ਆ ਜਾਂਦੀ ਹੈ, ਕਦੇ ਕਾਮਨ ਮੈਣਾ ਆ ਜਾਂਦੀ ਹੈ, ਕਦੇ ਤੋਤੇ ਆ ਜਾਂਦੇ ਆ, ਕਦੇ ਕੋਚਰ ਬੋਲਣ ਲੱਗ ਜਾਂਦੇ ਆ।
ਹੂੰ। <laughs> ਘਰ ਦੇ ਵਿੱਚ ਸਾਰਾ ਦਿਨ ਮਿਊਜ਼ਿਕ ਚੱਲਦਾ ਇਹਨਾਂ ਦਾ।
ਹਾਂ ਜੀ ਹਾਂ, ਇਹ ਕੁਦਰਤੀ ਅਸਲ ਮਿਊਜ਼ਿਕ ਇਹੀ ਹੈ ਜੀ।
ਹਾਂ, ਇਹ ਬੰਦਾ ਜੇ ਬਹਿ ਕੇ ਹਨਾ ਟਿਕਾ ਕੇ ਇਹਨਾਂ ਨੂੰ ਸੁਣੇ ਮਿਊਜ਼ਿਕ ਤਾਂ ਸਟ੍ਰੈਸ ਵੀ ਦੂਰ ਹੁੰਦਾ।
ਹੂੰ। ਹਾਂਜੀ ਹਾਂਜੀ।
ਅੱਛਾ ਬਾਈ, ਹੁਣ ਇੱਕ ਸੁਨੇਹਾ ਜ਼ਰੂਰ ਮੈਨੂੰ ਲੱਗਦਾ ਦੇਣਾ ਬਣਦਾ ਲੋਕਾਂ ਨੂੰ ਕਿ ਕਿੱਦਾਂ ਕੰਮ ਕੀਤਾ ਜਾਵੇ ਪੰਛੀਆਂ ਲਈ, ਵਾਤਾਵਰਨ ਲਈ, ਕਿਸ ਨਜ਼ਰੀਏ ਨਾਲ, ਕਿਸ ਤਰੀਕੇ ਨਾਲ।
ਮੈਂ ਤਾਂ ਬਾਈ ਜੀ ਇਹ ਗੱਲ ਕਹਿਣਾ ਵੀ ਇਕੱਲੇ ਮੈਂ ਮੈਂ ਜਾਂ ਤੁਹਾਡੇ ਜਾਂ ਹੋਰ ਭਰਾਵਾਂ ਦੇ ਇਕੱਲਿਆਂ ਦੇ ਕਰਨ ਨਾਲ ਇਹ ਸਮੱਸਿਆ ਦਾ ਹੱਲ ਨਹੀਂ ਹੋਣਾ।
ਹੂੰ।
ਇਹ ਸਮੱਸਿਆ ਦਾ ਹੱਲ ਹੋਣਾ ਜੇ ਹਰ ਇੱਕ ਇਨਸਾਨ ਆਪਣੀ ਜ਼ਿੰਮੇਵਾਰੀ ਸਮਝੇ।
ਹੂੰ।
ਚਲੋ ਮੈਂ ਕਹਿੰਦਾ ਵੀ ਬੂਟੇ ਜਾਂ ਰਹਿਣ ਬਸੇਰੇ ਲਾਉਣ ਦਾ ਜਾਂ ਪਾਣੀ ਰੱਖਣ ਦਾ ਕੋਈ ਸਮਾਂ ਨਹੀਂ ਹੁੰਦਾ, ਪਰ ਘੱਟੋ ਘੱਟ ਤੁਸੀਂ ਜੇ ਰੁੱਖ ਜਾਂ ਆਪਣੇ ਜੀਵਨ ਦੀਆਂ ਖੁਸ਼ੀਆਂ ਦੇ ਨਾਲ ਇਹਨਾਂ ਨੂੰ ਜੋੜ ਲਓ, ਵੀ ਖੁਸ਼ੀਆਂ ਦੇ ਜਾਂ ਕਿਸੇ ਬਜ਼ੁਰਗ ਦੀ ਡੈਥ ਹੁੰਦੀ ਆ ਉਹਦੇ ਉੱਪਰ, ਕਿਉਂਕਿ ਉਹਨੇ ਵੀ ਉਹਨੂੰ ਜਲਾਉਣ ਦੇ ਲਈ ਵੀ ਲੱਕੜਾਂ ਦੀ ਲੋੜ ਪਈ ਆ, ਹੈ ਨਾ।
ਹੂੰ। ਹੂੰ। ਹਾਂ। ਬਿਲਕੁਲ।
ਅਤੇ ਵੀ ਆਪਾਂ ਨੂੰ ਰੁੱਖ ਲਾਉਣੇ ਚਾਹੀਦੇ ਆ, ਖੁਸ਼ੀ ਗਮੀ ਦੇ ਵਿੱਚ ਵੀ ਰੁੱਖਾਂ ਦੇ ਨਾਲ ਵੀ ਸਾਂਝ ਰੱਖਣੀ ਚਾਹੀਦੀ ਹੈ, ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਇਹਨਾਂ ਨੇ ਆਪਾਂ ਨੂੰ ਜਿਉਂਦੇ ਰੱਖਣਾ।
ਹੂੰ।
ਅਤੇ ਦੂਜਾ, ਜਦੋਂ ਕਿਸੇ ਦੇ ਮੰਨ ਲਓ ਬੱਚੇ ਦਾ ਛੋਟੇ ਦਾ ਜਨਮ ਦਿਨ ਹੁੰਦਾ, ਉਹਨੂੰ ਉਹਦੇ ਜਨਮ ਦਿਨ 'ਤੇ ਮੌਕੇ ਰੁੱਖ ਜਾਂ ਰਹਿਣ ਬਸੇਰੇ ਲਾਏ ਜਾਣ, ਉਹਨੂੰ ਪਤਾ ਲੱਗੇ ਵੀ ਆਪਣੀ ਇਹ ਜ਼ਿੰਮੇਵਾਰੀ ਆ, ਹੈ ਨਾ, ਉਹਨੂੰ ਖੁਸ਼ੀ ਮਿਲਦੀ ਆ, ਉਹ ਸ਼ੁਰੂ ਤੋਂ ਨਾਲ ਜੁੜਦਾ।
ਹੂੰ। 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 ਬਿਲਕੁਲ।
ਅਤੇ ਬਾਕੀ ਜਿੰਨੇ ਕੁ ਜਿਵੇਂ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿੱਥੇ ਕੁ ਤੱਕ ਸਾਨੂੰ ਐਂ ਲੱਗਦਾ ਵੀ ਅਸੀਂ ਜਾ ਸਕਦੇ ਹਾਂ, ਅਸੀਂ ਕੋਈ ਕਿਸੇ ਤੋਂ ਪੈਸੇ ਤਾਂ ਲੈਂਦੇ ਨਹੀਂ ਵੀ ਅਸੀਂ ਰਹਿਣ ਬਸੇਰੇ ਲਾਉਣ ਆਉਂਦੇ ਹਾਂ, ਵੀ ਸਾਡੇ ਕੋਲ ਰਹਿਣ ਬਸੇਰੇ ਕਿਸੇ ਨੇ ਮੰਨ ਲਓ ਦੇ ਤੇ ਸਾਨੂੰ ਵੀਹ ਪੰਜਾਹ ਲਿਆ ਕੇ ਦੇ ਤੇ, ਅਸੀਂ ਉਹ ਲਾ ਦਿੰਦੇ ਹਾਂ ਜਿੱਥੇ ਸਾਨੂੰ ਸਹੀ ਜਗ੍ਹਾ ਲੱਗਦੀ ਹੈ।
ਹੂੰ। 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 ਹੂੰ।
ਕਿਉਂਕਿ ਸਾਡਾ ਮੰਨਣਾ ਇਹ ਨਹੀਂ ਹੁੰਦਾ ਵੀ ਗਲਤ ਜਗ੍ਹਾ ਆਪਾਂ ਰਹਿਣ ਬਸੇਰਾ ਲਾ ਦਈਏ, ਉਹਦਾ ਫਾਇਦਾ ਨਹੀਂ ਕੋਈ।
ਹਾਂ।
ਸਹੀ ਜਗ੍ਹਾ, ਢੁਕਵੀਂ ਜਗ੍ਹਾ 'ਤੇ ਲਾਵਾਂਗੇ ਫੇਰ ਹੀ ਉਹਦੇ ਵਿੱਚ ਪੰਛੀ ਆਉਣਗੇ।
ਹੂੰ।
ਜੇ ਆਪਾਂ ਗਲਤ ਜਗ੍ਹਾ 'ਤੇ ਲਾਵਾਂਗੇ, ਉਹਦੇ ਨਾਲ ਨੈਗੇਟਿਵਿਟੀ ਫੈਲੂਗੀ, ਉੱਥੇ ਕੋਈ ਪੰਛੀ ਨਹੀਂ ਆਊ।
ਹੂੰ, ਆਉਣਾ ਨਹੀਂ।
ਹਾਂਜੀ।
ਹਾਂ, ਇਹ ਪੰਛੀ ਲਈ ਇੱਕ ਰਹਿਣ ਬਸੇਰਾ ਜਿਵੇਂ ਹੈ ਨਾ, ਉਹ ਕਿੱਦਾਂ ਦਾ ਹੋਣਾ ਚਾਹੀਦਾ? ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ ਹਰੇਕ ਪੰਛੀ ਲਈ ਹੈ ਨਾ, ਉਹ ਥੋੜ੍ਹਾ ਜਿਹਾ ਜ਼ਰੂਰ ਦੱਸੋ।
ਹੂੰ ਹਰ ਇੱਕ ਮੈਂ ਜਿਵੇਂ ਹੁਣ ਜੀ ਮੇਰਾ ਚੈਨਲ ਆ ਬਣਿਆ ਹੋਇਆ ਬਰਡ ਲਵਰ ਸੰਦੀਪ ਧੌਲਾ, ਉਹਦੇ ਉੱਤੇ ਕਾਫੀ ਵੀਡੀਓ ਪਾਈਆਂ ਹੋਈਆਂ ਨੇ।
ਹੂੰ। ਹੂੰ।
ਉਹਦੇ ਵਿੱਚ ਐਕਸਪਲੇਨ ਕੀਤਾ ਹੋਇਆ ਵੀ ਕਿਹੜੇ ਪੰਛੀ ਲਈ, ਜਿਵੇਂ ਹਾਊਸ ਸਪੈਰੋ ਆ, ਉਹਦੇ ਲਈ ਤੁਸੀਂ ਸਵਾ ਇੰਚੀ ਹੋਲ ਰੱਖ ਲਓ ਜਾਂ ਡੇਢ ਇੰਚੀ ਰੱਖ ਲਓ ਜੇ ਜ਼ਿਆਦਾ ਰੱਖਣਾ।
ਹੂੰ।
ਅਤੇ ਕਿਉਂਕਿ ਉਹਦੇ ਵਿੱਚ ਡੇਢ ਇੰਚੀ ਦੇ ਵਿੱਚ ਜ਼ਿਆਦਾ ਬ੍ਰਾਹਮਣੀ ਮੈਨਾ ਉਹਨਾਂ ਬੱਚਿਆਂ ਨੂੰ ਤੰਗ ਕਰਦੀ ਹੈ, ਸਵਾ ਇੰਚੀ ਹੋਲ ਠੀਕ ਆ, ਹੈ ਨਾ। ਫਿਰ ਤੁਸੀਂ ਮੰਨ ਲਓ ਕੋਚਰਾਂ ਲਈ ਢਾਈ ਇੰਚ ਹੋਲ ਰੱਖ ਸਕਦੇ ਹੋ, ਗਟਾਰਾਂ ਲਈ ਵੀ ਇਹ ਠੀਕ ਆ, ਤੋਤਿਆਂ ਲਈ ਦੋ ਇੰਚੀ ਠੀਕ ਹੈ, ਕਿਉਂਕਿ ਜੇ ਉਹਨੂੰ ਕੋਈ ਥੋੜ੍ਹਾ ਉਹ ਲੱਗੂ ਤੋਤਾ ਟੁੱਕ ਕੇ ਵੀ ਸੈੱਟ ਕਰ ਲੈਂਦਾ।
ਹੂੰ।
ਅਤੇ ਜਿਵੇਂ ਨੀਲਕੰਠ ਲਈ ਵੀ ਢਾਈ ਇੰਚ, ਤੇ ਫਿਰ ਹੋਰ ਪੰਛੀ ਆ ਗਏ, ਜਿਵੇਂ ਆਪਣੀ ਕਾਮਨ ਮੈਨਾ ਆ ਗਈ ਹੈ ਨਾ, ਉਹਦੇ ਲਈ ਵੀ ਢਾਈ ਇੰਚ ਹੋਲ ਠੀਕ ਹੈ।
ਹੂੰ। ਹੂੰ।
ਵੀ ਇੱਦਾਂ ਕਾਫੀ ਪੰਛੀਆਂ ਬਾਰੇ ਉਹਦੇ ਉੱਪਰ ਦੱਸਿਆ ਹੋਇਆ ਵੀ ਕਿਹੜਾ ਪੰਛੀ, ਜੇ ਕੋਈ ਪੰਛੀ ਨੂੰ ਆਪਾਂ ਰੁੱਖ ਲਾ ਕੇ ਲਿਆ ਸਕਦੇ ਹਾਂ, ਕਿਸੇ ਨੂੰ ਰਹਿਣ ਬਸੇਰੇ ਲਾ ਕੇ ਲਿਆ ਸਕਦੇ ਹਾਂ, ਪਰ ਮੇਨ ਆਪਣਾ ਮਕਸਦ ਹੈਗਾ ਵੀ ਪਹਿਲਾਂ ਰੁੱਖ ਲਾਓ।
ਹੂੰ। ਹੂੰ। ਅੱਛਾ, ਇੱਕ ਹੋਰ ਵੀ ਬਾਈ, ਜਿਵੇਂ ਨਾ ਛੋਟੇ ਹੁੰਦੇ ਸੀਗੇ ਜੁਗਨੂੰ ਬਹੁਤ ਦੇਖਦੇ, ਮੇਰੇ ਲਈ ਬੜੀ ਉਹ ਦੁਰਲੱਭ ਚੀਜ਼ ਹੁੰਦੀ, ਜਦੋਂ ਦਿਖ ਜਾਂਦੇ ਸੀ ਐਂ ਲੱਗਦਾ ਯਾਰ ਇਹ ਕੁਦਰਤ ਦੀ ਕਿਆ ਚੀਜ਼ ਆ, ਹਨਾ।
ਹੂੰ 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 ਹੂੰ
ਅਸੀਂ ਗੇੜਾ ਕੱਢਣ ਜਾਂਦੇ ਸੀ ਕਈ ਵਾਰੀ, ਹਨਾ, ਡਰੇਨ ਵੱਲ ਨੂੰ, ਉੱਥੇ ਦੇਖਦੇ ਵੀ ਐਂ ਚਾਨਣ ਹੀ ਚਾਨਣ ਹੁੰਦਾ ਸੀ ਰਾਤ ਨੂੰ।
ਹੂੰ ਹੂੰ ਹੂੰ
ਹੁਣ ਬਹੁਤ ਘੱਟ ਗਏ।
ਹੂੰ।
ਉਹਨਾਂ ਬਾਰੇ ਤੁਹਾਡੀ ਕੋਈ ਮਾੜੀ ਮੋਟੀ ਸਟੱਡੀ ਜਾਂ ਤੁਸੀਂ ਕੀ ਸਮਝਦੇ ਹੋ ਵੀ ਕਿਵੇਂ ਘਟੇ, ਆ ਸਕਦੇ ਆ ਵਾਪਸ ਉਹ?
ਅਸਲ ਵਿੱਚ ਜੀ ਆਹ ਹੁਣ ਤੁਸੀਂ ਵੇਖਿਆ ਹੀ ਆਪਣੇ ਕੈਮੀਕਲ ਖੇਤੀ ਕਰਨ ਲੱਗ ਗਏ, ਇੱਕ ਜ਼ਿਆਦਾ ਲਾਈਟਿੰਗ ਦੀ ਹੋ ਗਈ, ਲਾਈਟਿੰਗ ਤੋਂ ਉਹ ਦੂਰ ਭੱਜਦਾ।
ਹੂੰ। ਹਾਂ। ਹੂੰ।
ਜਿੱਥੇ ਲਾਈਟ ਨਹੀਂ ਹੁੰਦੀ, ਬਠਿੰਡੇ ਜ਼ਿਲ੍ਹੇ ਦੇ ਵਿੱਚ ਮੈਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ, ਉੱਥੇ ਲਾਈਟ ਨਹੀਂ ਹੈਗੀ ਸੀ ਅਤੇ ਉੱਥੇ ਜਿਵੇਂ ਘਾਹ ਫੂਸ, ਜਿਵੇਂ ਧਾਮਣ ਧੂਮਣ ਖੜ੍ਹਾ ਹੁੰਦਾ, ਉਹੋ ਜਿਹੀ ਜਗ੍ਹਾ 'ਤੇ ਇਹ ਫਿਰ ਆਉਂਦੇ ਆ।
ਹਾਂ। ਹੂੰ। ਹੂੰ। ਹਾਂ।
ਅਤੇ ਵੀ ਜੇ ਹੁਣ ਮੰਨ ਲਓ ਜੁਗਨੂੰ ਖਤਮ ਹੋਇਆ, ਉਹਦਾ ਸਿੱਧੇ ਜਾਂ ਸਿੱਧੇ ਤੌਰ 'ਤੇ ਮਨੁੱਖ 'ਤੇ ਵੀ ਤਾਂ ਅਸਰ ਹੋਈ ਹੈ ਨਾ।
ਹੂੰ।
ਕਿੰਨੀਆਂ ਆਪਣੀਆਂ ਪਿਆਰੀਆਂ ਪਿਆਰੀਆਂ ਤਿਤਲੀਆਂ ਸੀ, ਮੱਖੀਆਂ ਆਪਣੀਆਂ, ਮਧੂ ਮੱਖੀ ਖਤਮ ਹੋ ਰਹੀ ਹੈ।
ਹਾਂ। ਹੂੰ।
ਵੀ ਵੀ ਬਹੁਤ ਸਾਰਾ ਸਿਸਟਮ ਖਰਾਬ ਹੋ ਰਿਹਾ, ਪਰ ਆਪਣੇ ਲੋਕ ਇਹਦੇ 'ਤੇ ਚਿੰਤਾ ਨਹੀਂ ਕਰ ਰਹੇ।
ਹੂੰ।
ਇਹ ਚਿੰਤਾ ਕਰਨ ਯੋਗ ਹੈ, ਕਿਉਂਕਿ ਮਨੁੱਖ ਆਪਦੀ ਜ਼ਿੰਦਗੀ ਲੰਘਾ ਲੈਂਦਾ, ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਵਕਤ ਪਾ ਦਿੰਦਾ।
ਹੂੰ। ਆਉਣ ਵਾਲੀ ਜਨਰੇਸ਼ਨ ਨੂੰ ਬਿਲਕੁਲ ਉਹਦੇ ਲਈ ਔਖਾ ਹੋ ਜਾਣਾ ਨਾ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਆਪਾਂ ਅੱਗੇ ਦੇਖਦੇ ਸੀ ਪੰਛੀਆਂ ਦੀਆਂ ਸਿਰ ਦੇ ਉੱਤੇ ਡਾਰਾਂ ਦੀਆਂ ਡਾਰਾਂ ਲੰਘਦੀਆਂ ਹੁੰਦੀਆਂ ਸੀਗੀਆਂ, ਉਹ ਹੁਣ ਨਹੀਂ ਲੰਘ ਰਹੀਆਂ।
ਹੂੰ ਹੂੰ।
ਕੀ ਲੱਗਦਾ ਮਨੁੱਖ ਅਵੇਅਰ ਹੋ ਰਿਹਾ, ਉਧਰ ਨੂੰ ਜਾ ਰਿਹਾ ਵਾਪਸੀ ਵੱਲ ਨੂੰ, ਕਿ ਹਾਂ ਯਾਰ ਉਧਰ ਨੂੰ ਮੋੜਾ ਖੱਟੀਏ ਅਸੀਂ ਵੀ?
ਵੇਖੋ ਜੀ, ਜੇ ਸਮਾਂ ਰਹਿੰਦੇ ਬੰਦਾ ਮੋੜਾ ਵੱਟ ਲਏ ਤਾਂ ਚੰਗਾ ਰਹਿੰਦਾ।
ਹੂੰ।
ਜਦੋਂ ਆਪਾਂ ਸਾਰਾ ਕੁਛ ਕਰਕੇ, ਹੁਣ ਦੇਖੋ ਕਿੰਨੇ ਹੜ੍ਹ ਆ ਰਹੇ ਹੈ, ਕਿਤੇ ਸੋਕਾ ਪੈ ਰਿਹਾ, ਕਿਤੇ ਹੜ੍ਹ ਆ ਰਹੇ ਆ, ਕੋਈ ਬੈਲੈਂਸ ਨਹੀਂ ਹੈਗਾ।
ਹੂੰ। ਬਿਲਕੁਲ। ਹੂੰ।
ਹੁਣ ਆਪਾਂ ਪਲਾਸਟਿਕ ਦਾ ਇੰਨਾ ਯੂਜ਼ ਕਰਦੇ ਹਾਂ, ਜੇ ਕਿਸੇ ਨੇ ਮਾੜੀ ਜਿਹੀ ਵੀ ਕੋਈ ਚੀਜ਼ ਲੈਣੀ ਆ, ਕਹਿੰਦਾ ਲਿਫਾਫਾ ਦਿਓ, ਹੈ ਨਾ।
ਹੂੰ।
ਮੈਂ ਕਹਿੰਦਾ ਹੁੰਦਾ ਵੀ ਆਪਦੇ ਘਰੇ ਝੋਲੇ ਲੈ ਕੇ ਜਾਓ।
ਹਾਂ।
ਮੈਂ ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ ਵੀ ਮੰਨ ਲਓ ਮੈਂ ਲਿਫਾਫਾ ਜਮਾਂ ਹੀ ਰੇਅਰ, ਕਦੇ ਭਾਵੇਂ ਕੋਈ ਐਂ ਹੋਵੇ ਵੀ ਮੈਨੂੰ ਕੋਈ ਚੀਜ਼ ਨਾ ਮਿਲੇ ਅਤੇ ਪਰ ਘੱਟ ਯੂਜ਼ ਕਰਦੇ ਹਾਂ।
ਹੂੰ। ਹੂੰ। ਅੱਛਾ।
ਪਾਣੀ ਦੀ ਜਿਵੇਂ ਹੁਣ ਮੰਨ ਲਓ ਕਿਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਆਹ ਕਿਤੇ ਆਪਾਂ ਸਾਂਝੀ ਜਗ੍ਹਾ 'ਤੇ ਜਾਂਦੇ ਹਾਂ, ਪਾਣੀ ਡੁੱਲ ਰਿਹਾ, ਟੈਪ ਖੁੱਲ੍ਹੀ ਹੋਈ ਹੈ, ਤਾਂ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਆਪਾਂ ਆਪਦਾ ਸਮਾਂ ਲੰਘਾ ਲਾਂਗੇ, ਆਉਣ ਵਾਲੀਆਂ ਜਨਰੇਸ਼ਨਾਂ ਦਾ ਕੀ ਕਸੂਰ ਆ?
ਹੂੰ। ਹੂੰ। ਹੂੰ।
ਉਹਨਾਂ ਲਈ ਇਕੱਲਾ ਪੈਸੇ ਮਾਇਨੇ ਨਹੀਂ ਨਾ ਰੱਖਦਾ, ਉਹ ਕਾਗਜ਼ ਨੇ, ਉਹ ਤਾਂ ਬਣ ਜਾਣਗੇ, ਪਰ ਜਿਹੜੀਆਂ ਆਹ ਕੁਦਰਤੀ ਸਰੋਤ ਹੈਗੇ ਆ, ਹਾਂ ਹਾਂ, ਇਹ ਗਵਾਈ ਜਾਂਦੇ ਆ।
ਬਿਲਕੁਲ। ਹੂੰ। ਹੂੰ, ਬਿਲਕੁਲ। ਇਹ ਨਿਆਮਤ ਆਪਾਂ ਗਵਾਈ ਜਾਂਦੇ।
ਜਿਵੇਂ ਹੁਣ ਇੱਕ ਆਪਾਂ ਗੱਲ ਹੋਰ ਕਰਾਂਗੇ, ਆਪਾਂ ਕੀ ਕਰਦੇ ਹਾਂ ਬਈ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਕੀ ਹੈ, ਵੱਡੇ ਵੱਡੇ ਬੋਰ ਖੋਲ੍ਹੇ ਹੋਏ ਆ ਵੀ ਆਪਣਾ ਗੰਦਾ ਪਾਣੀ ਘਰ ਦਾ ਪਾਉਣ ਨੂੰ।
ਹੂੰ। ਹਾਂ। ਬਿਲਕੁਲ। ਹੂੰ।
ਕਿੱਡੀ ਗਲਤ ਗੱਲ ਆ ਉਹ। ਫੇਰ ਆ ਗਏ ਜਿਹਦਾ ਇਹਨੂੰ ਬਸ ਐਂ ਹੁੰਦਾ, ਕਈ ਫਸਲਾਂ ਦੇ ਵਿੱਚ ਵੀ ਖੋਲ੍ਹੀ ਬੈਠੇ ਆ, ਵੀ ਜੀ ਸਾਡਾ ਤਾਂ ਪਾਣੀ ਜਿਹੜਾ ਹੈਗਾ ਇਹਦੇ ਵਿੱਚ ਹੀ ਵਗ ਜਾਂਦਾ, ਕੋਈ ਚੱਕਰ ਹੀ ਨਹੀਂ, ਸਾਨੂੰ ਕੋਈ ਕਿਤੇ ਜਾਣ ਦੀ ਲੋੜ ਨਹੀਂ।
ਹੂੰ। ਹਾਂ ਹਾਂ। ਹੂੰ।
ਇਹ ਗੱਲਾਂ ਬਈ ਬਹੁਤ ਗਲਤ ਨੇ।
ਹੂੰ।
ਕੁਦਰਤ ਨਾਲ ਛੇੜਛਾੜ ਕਰਨੀ ਬਹੁਤ ਗਲਤ ਹੈ।
ਹੂੰ।
ਇਹਨੇ ਤਾਂ ਮੰਨ ਲਓ ਆਪਣੇ ਆਪ ਨੂੰ ਬੈਲੈਂਸ ਕਰ ਹੀ ਲੈਣਾ, ਕੁਦਰਤ ਨੇ ਕਰ ਲੈਣਾ ਹੁੰਦਾ ਬੈਲੈਂਸ, ਪਰ ਬੰਦਾ ਪਤਾ ਨਹੀਂ ਕੀ ਸਮਝ ਰਿਹਾ ਆਪਦੇ ਆਪ ਨੂੰ, ਨਾਲੇ ਹੈ ਕੁਛ ਨਹੀਂ।
ਕਰ ਲੈਣਾ ਕੁਦਰਤ ਨੇ, ਬਿਲਕੁਲ। ਹੂੰ। ਹੂੰ। ਹੂੰ, ਬਿਲਕੁਲ।
ਠੀਕ ਹੈ ਜੀ। ਆਪਦੇ ਕਹਿੰਦੇ ਹੁੰਦੇ ਨਾ ਖੂਹ ਆਪ ਪੱਟਣਾ, ਆਪ ਪੱਟ ਕੇ ਆਪ ਹੀ ਵਿੱਚ ਛਾਲ ਮਾਰਨੀ, ਉਹ ਕੰਮ ਅੱਜ ਕੱਲ੍ਹ ਬੰਦੇ ਦਾ, ਉਹਦੇ ਵਿੱਚ ਮੈਂ ਵੀ ਆਉਣਾ।
ਹੂੰ।